ਤੋਂ ਬਾਅਦ ਤੇ ਰੋਟੀ ਪਾਣੀ ਤੇ ਮਾਤਾ ਤਾਂ ਉਹਨਾਂ ਨੂੰ ਸੁੱਖ ਦਾ ਖਵਾਉਂਗਾ ਮੈਂ।
ਅੱਛਾ, ਤੇ ਵਿਆਹ ਕਰਾਉਣਾ ਹੈ?
ਹਾਂ, ਸੁੱਖ ਦਾ ਖਵਾਉਂਗਾ ਰੋਟੀ ਪਾਣੀ ਤੇ ਵਿਆਹ ਬਾਅਦ ਚੋਂ ਘਰ ਬਾਰ ਬਣਾ ਕੇ ਤੇ।
ਆਹ ਦੇਖੋ ਜੀ, ਤੁਸੀਂ ਇਹਨੂੰ ਕੁਛ ਕਹੀ ਜਾਓ, ਮਾਂ ਪਿਓ ਦਾ ਫਿਕਰ ਕਰਦਾ। ਐਦੂੰ ਚੰਗਾ ਬੰਦਾ ਨਹੀਂ ਦੁਨੀਆ ਦਾ ਜਿਹੜਾ ਆਪਦੇ ਮਾਂ ਪਿਓ ਦਾ। ਚੰਗੇ ਭਲੇ ਜੱਜ, ਵਕੀਲ, ਡਾਕਟਰ, ਵੱਡੇ ਵੱਡੇ ਅਫਸਰ ਮਾਂ ਪਿਓ ਨੂੰ ਬਿਰਧ ਆਸ਼ਰਮ 'ਚ ਛੱਡੀ ਬੈਠੇ ਨੇ। ਆ ਜਿਹਨੂੰ ਤੁਸੀਂ ਸਿੱਧਾ ਕਹਿੰਦੇ ਹੋ ਨਾ, ਮੈਂ ਸੌਰੀ, ਮੈਨੂੰ ਕਹੂੰਗਾ ਕਮਲਾ ਕਹਿੰਦੇ ਹੋ, ਆਹ ਮਾਂ ਪਿਓ ਦਾ ਕਿੰਨਾ ਫਿਕਰ ਕਰਦਾ ਹੈ।
ਕੇ ਜਾਈਦਾ ਖਰਚਾ ਵਰਚਾ।
ਆਹ ਦੇਖੋ, ਬਟੂਆ ਭਰਿਆ ਹੋਇਆ ਜੱਟ ਦਾ, ਦੇਖ।
ਖਰਚਾ ਵਰਚਾ ਤਾਂ ਘਰੇ ਦੇ ਕੇ ਜਾਈਦਾ ਡੇਲੀ।
ਇਹਦੇ 'ਚ ਕੀ ਪਾਇਆ ਹੋਇਆ?
ਇਹ 'ਚ ਵੀ ਮਾਇਆ ਹੈ।
ਇਹਦੇ 'ਚ ਵੀ ਮਾਇਆ ਦਿਖਾ ਦੇ ਯਾਰ, ਹੁਣ ਤੂੰ ਲੋਕਾਂ ਦੇ ਵਹਿਮ ਦੂਰ ਕਰ ਦੇ। ਇਹਦੇ 'ਚ ਵੀ ਮਾਇਆ ਹੀ ਆ। ਰੁੱਗਾਂ ਦੇ ਰੁੱਗ ਆ ਨੋਟ ਦੇ, ਨੋਟਾਂ ਦੇ। ਦੇਖ ਦੇਖ, ਆ ਮੇਲਿਆਂ ਤੋਂ ਜਿਹੜੇ ਸਿੱਟਦੇ ਆ, ਇਹਦੀ ਹੱਕ ਦੀ ਕਮਾਈ ਆ ਇਹ। ਮੇਲਿਆਂ ਦੇ ਜਿਹੜੇ ਉੱਤੋਂ ਪੈਸੇ ਡਿੱਗਦੇ ਆ। ਆਹ ਦੇਖੋ ਬਾਈ ਹੁਣੀ ਘਰੇ ਦੇ ਕੇ ਆਇਆ।
ਆ ਬਾਈ ਉਹਨਾਂ ਨੇ ਆਏ ਆਪਣੇ ਆਪਣੇ ਨਾਲ ਹੁੰਦੇ ਆ।
ਹਾਂ ਹਾਂ, ਸਾਂਭਲਾ ਸਾਂਭਲਾ, ਵਿੱਚ ਪਾ ਲੈ ਪੁੱਤ।
ਇੱਕ ਮਿੰਟ, ਇੱਕ ਮਿੰਟ, ਬਾਅਦ ਚੋਂ ਨੇ
ਆ ਚੱਕ।
ਆ।
ਵਿਆਹ ਤੇ ਕਿਹਨੂੰ ਕਿਹਨੂੰ ਸੱਦੇਗਾ?
ਸਾਰਿਆਂ ਨੂੰ ਸੱਦਾਂਗੇ, ਭਰਾਵਾਂ ਨੂੰ, G khan ਉਹਨਾਂ ਨੂੰ ਵੀ ਤੇ ਬੱਬੂ, ਹਾਂ, ਬੱਬੂ ਮਾਨ ਉਹਨਾਂ ਨੂੰ ਵੀ ਸੱਦਾਂਗੇ ਆਪਾਂ ਤੇ ਸਾਰਿਆਂ ਨੂੰ ਸੱਦਾਂਗੇ।
Kalakar ਸਾਰੇ ਸੱਦੇਗਾ? ਹਾਂ ਹਾਂ,
ਤੁਹਾਨੂੰ ਵੀ ਸੱਦਾਂਗੇ ਜ਼ਰੂਰ ਭਰਾ।
ਠੀਕ ਹੈ ਠੀਕ ਹੈ।
ਹਾਂਜੀ।
ਫਿਰ ਆਪਾਂ ਇੱਧਰ ਆ ਬਾਣ ਖਾਲੀ ਛਡਾ ਲਾਂਗੇ, ਇੱਥੇ ਲਾਵਾਂਗੇ ਟੈਂਟ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡੇ ਵਾਲਾ। ਅੱਜ ਤੁਹਾਨੂੰ ਅਸੀਂ ਉਸ Star ਦੇ ਘਰੇ ਲੈ ਕੇ ਆਏ ਆ ਜਿਹੜਾ Star ਅੱਜ ਛਾਇਆ ਹੋਇਆ, ਜਿਹੜੇ ਕਲਾਕਾਰਾਂ ਨਾਲ ਲੋਕ ਫੋਟੋਆਂ ਕਰਾਉਣ ਨੂੰ ਤਰਸਦੇ ਆ ਤੇ ਉਹਨਾਂ ਦੇ ਨਾਲ ਉਹ ਸਟੇਜ ਸਾਂਝੀ ਕਰ ਰਿਹਾ। ਮੇਰੀ ਮੁਰਾਦ ਇੱਕ ਸਿੱਧ ਪੱਧਰਾ ਮੁੰਡਾ Sonu Sito wala. ਪਹਿਲਾਂ ਤਾਂ Sonu ਦਾ ਸ਼ਿਕਾਰੀ ਦੇਖੋ, Sonu ਦਾ ਕੁੱਤਾ ਰੱਖਿਆ ਹੋਇਆ ਸ਼ੌਂਕ ਨਾਲ। ਤੇ ਜਿਹੜੀ ਮੇਨ ਤੁਹਾਨੂੰ ਗੱਲ ਦਿਖਾਉਣੀ ਆ ਵੀ Sonu ਦਾ ਘਰ ਬਣ ਰਿਹਾ। ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਪਰ ਜਿਹੜੇ ਮੁੰਡੇ ਇਹਨਾਂ ਨੇ ਨਾ ਤਾਂ ਇਹ ਮਾਂ ਪਿਓ ਜਾਣਦੇ ਨਹੀਂ ਵਿਚਾਰੇ, ਅਨਪੜ੍ਹ ਇੰਨੇ ਹੈ ਨਹੀਂ। ਚੋਲੇ ਵਾਲੇ ਮੁੰਡੇ ਕਹਿੰਦੇ ਵੀ ਚੋਲੇ ਵਾਲੇ ਮੁੰਡੇ ਉਹਦਾ ਘਰ ਬਣਾ ਕੇ ਦੇ ਰਹੇ ਆ। ਆਹ ਘਰ ਹੈ, ਲਾਂਘਾ ਤਾਂ ਤੁਹਾਨੂੰ ਤੁਸੀਂ ਦੇਖ ਹੀ ਲਿਆ, ਭੀੜਾ ਜਿਹਾ। ਤੇ ਪਹਿਲਾਂ ਮੈਂ ਤੁਹਾਨੂੰ Sonu ਦਾ ਪੁਰਾਣਾ ਘਰ ਦਿਖਾ ਰਿਹਾ। ਬਾਈ ਮਿਸਤਰੀ ਲੱਗੇ ਹੋਏ ਆ, ਕੰਮ ਕਰੀ ਜਾਂਦੇ ਆ। Sonu ਹੋਰ ਗੱਲ ਕਰੀਏ ਤਾਂ ਦੋ ਭਰਾ ਨੇ, ਉਹਦਾ ਵੱਡਾ ਭਾਈ ਅਲੱਗ ਹੈ, ਉਹਦਾ ਆਹ ਕਮਰਾ ਹੈ, ਠੀਕ ਹੈ, ਉਹਦਾ ਰੋਟੀ ਪਾਣੀ ਵੀ ਅਲੱਗ ਆ। ਤੇ Sonu ਦਾ ਆਹ ਕਮਰਾ ਹੈ। ਤੇ Sonu ਦਾ ਕਮਰਾ ਮੈਂ ਅੰਦਰੋਂ ਤੁਹਾਨੂੰ ਦਿਖਾ ਦਿਆਂ। ਤੇ ਆਹ ਬਸ ਇੰਨਾ ਕੁ ਉਹਦਾ ਵਿਚਾਰੇ ਦਾ ਰਹਿਣ ਬਸੇਰਾ ਸੀ। ਆਹ ਬਾਲਿਆਂ ਵਾਲੀ ਛੱਤ ਤੇ ਘਰ ਦੀ ਬੜੀ ਲੋੜ ਸੀ। ਉਹ ਲੱਗੀ ਪਈ ਆ ਫੋਟੋ ਸਨਮਾਨਿਤ ਦੀ। ਤੇ ਆਹ ਕਣਕ ਵਾਲਾ ਢੋਲ ਆ ਗਿਆ। ਤੇ ਆਹ ਜੀ ਜਿਹੜੇ ਕਮਰਾ ਬਣ ਰਿਹਾ, ਉਹ ਮੁੰਡਿਆਂ ਨੇ ਮਾਂ ਪਿਓ ਕਹਿੰਦੇ ਵੀ ਸਾਨੂੰ ਰਾਸ਼ਨ ਪਾਣੀ ਵੀ ਦੇ ਕੇ ਜਾਂਦੇ ਆ ਤੇ Sonu ਜ਼ਿਆਦਾਤਰ ਉਹਨਾਂ ਨੇ ਰਹਿੰਦਾ, ਆਉਂਦਾ ਗੱਡੀ ਤੇ ਲੈ ਕੇ ਆਉਂਦੇ, ਟੌਰ ਨਾਲ ਮਿਲ ਕੇ ਮੁੜ ਜਾਂਦਾ। ਤੇ ਆ ਤੁਹਾਨੂੰ ਦਿਖਾਵਾਂ, ਪੂਰਾ ਸੋਹਣਾ ਕਮਰਾ ਤਿਆਰ ਕੀਤਾ, ਵਧੀਆ ਛੱਤ ਤੇ ਇੱਕ ਕਮਰਾ ਇੱਥੇ ਬਣਨਾ। ਇਹ ਬਾਈ ਕਮਰਾ ਕਿ ਰਸੋਈ ਆ? ਕਮਰਾ ਹੈ। ਰਸੋਈ ਕਿੱਥੇ ਬਣਾਉਂਗੇ? ਅੱਛਾ, ਰਸੋਈ ਆ ਢਾਹ ਕੇ ਬਣ ਜੂ, ਠੀਕ ਹੈ। ਤੇ ਨਾਲ ਜਿਵੇਂ ਉਹ ਕਹਿੰਦਾ ਹੁੰਦਾ ਵੀ ਫੇਰ ਵਿਆਹ ਕਰਾਉਂ, ਪਹਿਲਾਂ ਲੈਟਰਨ ਬਾਥਰੂਮ ਬਣਾ ਕੇ ਦੇਣੇ ਮਾਪਿਆਂ ਨੂੰ। ਆਹ ਲੈਟਰਨ ਬਾਥਰੂਮ ਉਹ ਬਣਾ ਕੇ ਦੇਈ ਜਾਂਦਾ, ਬਣ ਰਹੇ ਆ, ਸੋਹਣੇ ਲੈਟਰਨ ਬਾਥਰੂਮ ਬਣ ਗਏ। ਠੀਕ ਹੈ ਜੀ। ਜਿਹੜੇ ਉਹਨੂੰ ਜਿਵੇਂ ਬੰਦੇ ਨੂੰ ਦਿਲ ਦੇ ਵਿੱਚ ਹਨਾ ਰੀਝ ਹੁੰਦੀ, ਉਹਦੇ ਦਿਲ 'ਚ ਖੁੱਭੀ ਹੁੰਦੀ ਹੈ ਗੱਲ ਵੀ ਆਪਣੇ ਬਾਥਰੂਮ ਨਹੀਂ, ਉਹ ਗੱਲ ਉਹਦੇ ਖੁੱਭੀ ਹੋਈ ਸੀ। ਉਹ ਇੰਟਰਵਿਊ 'ਚ ਅਕਸਰ ਹੀ ਕਹਿੰਦਾ ਵਿਆਹ ਕਰਾਵਾਂਗੇ ਮੈਡਮ ਜੀ, ਪਹਿਲਾਂ ਲੈਟਰਨ ਬਾਥਰੂਮ ਮਾਂ ਪਿਓ ਨੂੰ ਸੁੱਖ ਦੇਣਾ। ਤੇ ਆ ਬਾਈ, ਬਾਈ ਆਹੀ ਪਿੰਡ ਆ ਤੁਹਾਡਾ?
ਨਹੀਂ ਜੀ, ਜੋਧ ਸਿੰਘ ਵਾਲਾ ਜੀ।
ਅੱਛਾ, ਨਾਲਲੇ ਪਿੰਡੋਂ। ਕਿੰਨੇ ਦਿਨ ਹੋ ਗਏ ਮਿਸਤਰੀ ਲੱਗੇ ਨੂੰ?
ਹੋ ਗਏ 2 ਹਫ਼ਤੇ ਹੋ ਗਏ।
ਸਮਾਨ ਸਮੂਨ ਆਈ ਜਾਂਦਾ ਸਾਰਾ, ਕੋਈ ਦਿੱਕਤ ਤਾਂ ਨਹੀਂ?
ਆਈ ਜਾਂਦਾ ਵੀਰ ਜੀ, ਆਈ।
ਠੀਕ ਹੈ। ਤੇ ਬਾਈ ਨੂੰ G khan ਨੇ ਵੀ ਕਿਹਾ ਸੀਮੈਂਟ ਦੇਣਾ, ਉਹ ਹਲੇ ਮਾਂ ਪਿਓ ਕਹਿੰਦੇ ਵੀ ਆਊਗਾ, ਉਹ ਘਰੇ ਆਊ, ਉਹਦੇ ਦੇ ਕੇ ਜਾਊ। ਤੇ ਮਾਂ ਪਿਓ ਨਾਲ ਆਪਾਂ ਗੱਲਬਾਤ ਕਰਦੇ ਹਾਂ। Sonu ਹੋਰੀ ਦੋ ਭਰਾ, ਵੱਡਾ ਭਰਾ ਇੱਕ ਉਹ ਵਿਆਹਿਆ ਵਰਿਆ, ਉਹਦੇ ਬੱਚੇ ਆ, ਇੱਕ ਭੈਣ ਹੈ। ਤੇ Sonu ਆ ਉਹਦੇ ਘਰ ਦਾ ਰਸਤਾ ਹੈ। ਬੜੀ ਗੱਲ ਕਰੀ ਤਾਂ ਮਜ਼੍ਹਬੀ ਸਿੱਖ ਪਰਿਵਾਰ ਨਾਲ ਸੰਬੰਧਿਤ ਹੈ Sonu. ਤੇ ਬਚਪਨ ਤੋਂ ਇਹ ਸਕੂਲ ਗਿਆ ਨਹੀਂ, ਮਾੜਾ ਮੋਟਾ 10-20 ਦਿਨ ਗਿਆ। ਤੇ ਉਹ ਤੋਂ ਬਾਅਦ ਬਸ ਜਿਵੇਂ ਪਿੰਡਾਂ 'ਚ ਸਿੱਧੇ ਜਿਹੇ ਬੰਦੇ ਹੁੰਦੇ ਆ ਵੀ ਗਾਉਣ ਲੱਗ ਗਏ, ਦੇਖ ਕੇ ਖੁਸਰਿਆਂ ਨਾਲ ਵਗ ਗਏ, ਜਿੱਥੇ ਖਾੜਾ ਉੱਥੇ ਵਗ ਗਏ। ਤੇ ਹੌਲੀ ਹੌਲੀ ਬਸ ਪਿੰਡ ਦੇ ਮੁੰਡਿਆਂ ਨੇ ਚੌੜ ਕਰਦੇ ਨੇ, ਉਹਦੇ ਕੁੜਤਾ ਚਾਦਰਾ ਪਵਾ ਕੇ ਵੀਡੀਓ ਬਣਾਤੀ ਤੇ ਵੀਡੀਓ ਉਹ ਵਾਇਰਲ ਹੋ ਗਈ ਹੌਲੀ ਹੌਲੀ। ਚਲੋ ਹੁਣ ਮੁੰਡੇ ਉਹ ਜਿਹੜੇ ਚੋਲੇ ਵਾਲੇ ਮੁੰਡੇ, ਨਾਂ ਤਾਂ ਬੇਬੇ ਹੋਰਾਂ ਨੂੰ ਨਹੀਂ ਪਤਾ, ਚੋਲੇ ਵਾਲੇ ਮੁੰਡੇ ਕਹਿੰਦੇ ਆ। ਤੇ ਆ ਉਹਨਾਂ ਦੇ ਮਾਤਾ ਜੀ ਨੇ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ। ਇਹ ਉਹਨਾਂ ਦੇ ਪਿਤਾ ਜੀ ਨੇ। ਕੀ ਨਾਮ ਹੈ ਜੀ ਆਪਣਾ?
ਹਾਂਜੀ, ਮੇਰਾ ਨਾਮ ਮਾਨ ਸਿੰਘ।
ਮਾਨ ਸਿੰਘ। ਤੇ ਆਪਾਂ ਕਰਦੇ ਹਾਂ ਗੱਲ ਬੇਬੇ ਹੋਰਾਂ ਨਾਲ, ਸਾਰੀ ਗੱਲਬਾਤ। ਆ ਜਾਓ। ਹੋਰ ਮਾਤਾ ਠੀਕ ਠਾਕ ਹੋ?
ਠੀਕ ਠਾਕ ਪੁੱਤ, ਠੀਕ ਠਾਕ।
ਅੱਛਾ, ਤੇ ਪੁੱਤ ਨੇ ਐਨ ਵਧੀਆ ਜਿਵੇਂ ਸੋਚਿਆ ਸੀ, ਜਿਵੇਂ ਵੀ ਚੰਗੇ ਦਿਨ ਆਉਣਗੇ, ਲਿਆਤੇ ਹਨਾ?
ਹਾਂ, ਲਿਆ ਤੇ ਪੁੱਤ, ਲਿਆ ਤੇ।
ਕਦੇ ਸੀਗਾ ਦਿਮਾਗ ਦੇ ਵਿੱਚ ਇਹ ਚੀਜ਼ ਵੀ ਕਦੇ ਪਹਿਲਾਂ ਤਾਂ ਤੁਹਾਨੂੰ ਫਿਕਰ ਹੀ ਹੋਣਾ ਵੀ ਮੇਰਾ ਪੁੱਤ ਇਸ ਤਰ੍ਹਾਂ ਸਿੱਧਾ ਹੈ ਹਨਾ?
ਹਾਂ ਪੁੱਤ, ਫਿਕਰ ਹੀ ਫਿਕਰ। ਪਹਿਲਾਂ ਤਾਂ ਇਸ ਤਰ੍ਹਾਂ ਹੀ ਫਿਕਰ ਹੀ ਪੁੱਤ ਵੀ ਸਿੱਧਾ ਹੈ ਤਾਂ ਘਰੇ।
ਹਾਂ।
ਹਾਂ, ਚਲ ਮਹਾਰਾਜ ਨੇ ਦੀ ਸੁਣ ਲਈ ਹੈ, ਚੜ੍ਹਾਈ ਹੋ ਗਈ ਐ ਇੰਨੇ ਨਾਲ, ਚੱਲ ਆਪਦੀ ਰੋਟੀ 'ਚ ਪੈ ਗਿਆ।
ਬਹੁਤ ਲੋਕ ਆਉਂਦੇ ਮਿਲਣ ਵਾਲੇ?
ਬੜੇ ਬਹੁਤ ਮਿਲਦੇ ਆ।
ਅੱਛਾ, ਇਹ ਮੁੰਡੇ ਜਿਹੜੇ ਹੁਣ ਚੋਲੇ ਵਾਲੇ ਤੁਸੀਂ ਕਹਿੰਦੇ ਹੋ ਘਰ ਪਵਾ ਕੇ ਦੇਈ ਜਾਂਦੇ ਆ?
ਹਾਂਜੀ ਹਾਂਜੀ।
ਇਹਨਾਂ ਨਾਲ ਕਿਵੇਂ ਮੇਲ ਹੋਇਆ Sonu ਦਾ?
ਇਹਨਾਂ ਨਾਲ Sonu ਦਾ ਮੇਲ ਹੋਇਆ ਏ ਵੀ Sonu ਗਿਆ ਸੀ।
ਅੱਛਾ।
ਤੇ ਉਹਨਾਂ ਨਾਲ ਫਿਰ ਮੇਲ ਹੋ ਗਿਆ, ਫਿਰ ਉਹਨਾਂ ਨਾਲ ਹੋ ਗਿਆ, ਪਹਿਲੋਂ ਗੋਪੀ ਹੁਣਾਂ ਨਾਲ ਹੀ।
ਅੱਛਾ, ਤੁਹਾਡੇ ਨਾਲ ਇਹਨੇ ਫਿਰ ਮੁੰਡਿਆਂ ਨੇ ਗੱਲ ਕਰੀ ਵੀ ਅਸੀਂ ਬਾਂਹ ਐਂ ਕਰਕੇ ਅਸੀਂ ਮੁੰਡੇ ਨੂੰ ਨਾਲ ਰੱਖਦੇ ਆਂ?
ਹਾਂਜੀ।
ਤੁਹਾਡੀ ਇਜਾਜ਼ਤ ਨਾਲ ਹੀ ਆ?
ਹਾਂਜੀ।
ਵਿੱਚ ਲੋਕ ਕਹਿੰਦੇ ਜੀ ਇਹਦੇ ਪੈਸੇ ਖਾ ਜਾਣਗੇ, ਇਹਨੂੰ ਗਰੀਬ ਨੂੰ ਵਰਤ ਲੈਣਗੇ, ਇਹਨੂੰ ਮੁੜ ਕੇ ਕਿਸੇ ਨੇ ਨਹੀਂ ਪੁੱਛਣਾ।
ਨਹੀਂ ਨਹੀਂ, ਨਹੀਂ ਖਾਂਦੇ।
ਨਹੀਂ ਖਾਂਦੇ?
ਭੁਲੇਖਾ ਲੋਕਾਂ ਨੂੰ।
ਹੁਣ ਉਹਨਾਂ ਨੇ ਘਰ ਪਈ ਜਾਂਦਾ ਹੈ।
ਨਹੀਂ ਖਾਂਦੇ।
ਵਧੀਆ ਰਸੋਈ ਰਸਾਈ ਬਣਾ ਕੇ ਦੇਣੀ ਆ?
ਹਾਂ, ਘਰ ਪਈ ਜਾਂਦਾ ਵਧੀਆ। ਹਾਂ, ਵਧੀਆ ਵਧੀਆ ਬਣਨੇ ਕਮਰੇ।
ਤੇ ਰਾਸ਼ਨ ਪਾਣੀ ਵੀ ਦੇ ਕੇ ਜਾਂਦੇ ਆ?
ਦਿੰਦੇ, ਵਾਧੂ ਦਿੰਦੇ ਪੁੱਤ ਰਾਸ਼ਨ ਪਾਣੀ, ਉਹਨਾਂ ਦੇ ਖਾਣ ਡਏ।
ਅੱਛਾ, ਠੀਕ ਹੈ।
ਹਾਂਜੀ।
ਤੇ ਇਹਦਾ Sonu ਦਾ ਸੁਭਾਅ ਕਿਵੇਂ ਪਹਿਲਾਂ ਪਿੰਡ 'ਚ, ਜਿਵੇਂ ਮੁੰਡਿਆਂ ਨਾਲ ਲੜਦਾ ਲੁੜਦਾ ਵੀ ਸੀ ਲੋਕਾਂ ਨਾਲ?
ਉਹ ਲੜਦਾ ਤਾਂ ਹੀ ਛੇੜਦੇ ਆ ਉਹਨੂੰ।
ਹਾਂ।
ਤੇ ਫਿਰ ਤਾਂ ਲੜਦਾ।
ਹਾਂ।
ਉਹਨੂੰ ਛੇੜਦੇ ਆ।
ਛੇੜ ਜਿਵੇਂ ਸਿੱਧੇ ਬੰਦੇ ਨੂੰ ਛੇੜ ਦਿੰਦੇ।
ਜੇ ਜਿਵੇਂ ਸਿੱਧੇ ਨੂੰ ਛੇੜਦੇ ਕਮਲਿਆਂ ਵਾਂਗੂ।
ਹਾਂ, ਅੱਛਾ।
ਹਾਂ।
ਅੱਛਾ, ਇਹਦੇ ਮਾਤਾ ਸਿੱਧਾ ਤਾਂ ਹੈਗੇ, ਸਿੱਧਾ ਤਾਂ ਹੈਗਾ ਹੀ ਆ, ਸਿੱਧਾ ਹੈਗੇ, ਫਿਰ ਇਹਦੇ ਪੈਰਾਂ 'ਚ ਵੀ ਨੁਕਸ ਹੈ ਕੋਈ?
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਹਾਂ, ਸਿੱਧਾ ਸਿੱਧਾ ਸਿੱਧਾ। ਹਾਂ। ਪੈਰਾਂ 'ਚ ਨੁਕਸ ਪੁੱਤ ਉਹਦੇ 'ਚ, ਹੋਰ ਪੈਰਾਂ ਦੇ ਥੱਲੇ ਇੱਕ ਉਹ ਗਿੱਟਾ ਵਿੰਗਾ।
ਅੱਛਾ, ਇੱਕ ਗਿੱਟਾ ਵਿੰਗਾ ਨਹੀਂ, ਕਿਉਂਕਿ ਉਹਦੇ ਸੱਟ ਵੱਜ ਗਈ ਸੀ।
ਹਾਂਜੀ ਹਾਂਜੀ, ਡਿੱਗ ਪਿਆ ਸੀ।
ਹਾਂ,
ਟਰਾਲੀ ਚੱਲਦੀ ਤੇ ਨਿੱਕਾ ਜਿਹਾ ਸੀ ਤੇ ਛਾਲ ਮਾਰੀ।
ਤੇ ਇਹ ਰਿਸ਼ਤੇ ਆਉਂਦੇ ਆ, ਰਿਸ਼ਤੇ ਆਉਂਦੇ ਆ, ਆਉਂਦੇ ਆ।
ਰਿਸ਼ਤੇ ਤੇ ਆਉਂਦੇ ਆ, ਹੁਣ ਘਰ ਬਣਾ ਕੇ ਲਾਂਗੇ।
ਲੈ ਵੀ ਵੀਡੀਓ ਚੱਲੀ ਜਾਂਦੀ ਆ ਤੇ Sonu ਵੀ ਆ ਗਿਆ।
ਵਾਹਿਗੁਰੂ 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 ਵਾਹਿਗੁਰੂ।
ਉਧਰ ਦਿਖਾ ਦੇ ਕਿਰਾ, ਉਧਰ ਦਿਖਾ ਦੇ ਜ਼ੂਮ ਕਰਕੇ। ਉਹ ਆ ਗਿਆ। ਕਈ ਤੇ ਕਿੰਨੇ ਦਿਨਾਂ ਤੋਂ ਆਇਆ ਮਾਤਾ?
ਇਹ ਪਰਸੋਂ ਚੌਥ ਪੁੱਤ ਆਇਆ ਸੀ।
ਅੱਛਾ, ਉਹ ਗਿਆ ਘਰ ਨੂੰ, ਜ਼ੂਮ ਕਰਕੇ ਦਿਖਾ ਦੇ।
ਹਾਂਜੀ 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 ਹਾਂਜੀ।
ਪਰਸੋਂ ਚੌਥ ਦਾ ਗਿਆ ਹੋਇਆ। ਠੀਕ ਹੈ। ਤੇ
ਆ ਮੇਰਾ ਵੱਡਾ ਮੁੰਡਾ ਜਿਹੜਾ ਆਉਣ ਡਿਆ ਚੋਲੇ ਵਾਲਾ, ਗੋਪੀ।
ਅੱਛਾ ਅੱਛਾ, ਇਹ ਮੁੰਡੇ ਨਾਲ ਰਹਿੰਦਾ।
ਗੋਪੀ, ਹਾਂਜੀ। ਉਹ ਸੱਤਾ ਛੋਟਾ ਮੁੰਡਾ ਮੇਰਾ, ਉਦੋਂ ਛੋਟਾ Sonu ਹੈ, ਉਦੋਂ ਛੋਟਾ ਗਿਆ ਕੰਮ ਕਰ।
ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ। ਤੁਹਾਡੀ ਗੱਲ ਕਰੀ ਜਾਂਦੇ ਸੀ। ਆਹ ਬਾਈ ਆ ਜਿਹੜੇ ਇਹਦੇ ਨਾਲ ਗੋਪੀ ਰਹਿੰਦੇ, ਜਿਹੜੇ ਘਰ ਪਵਾ ਕੇ ਦੇ ਰਹੇ ਆ। ਤੁਹਾਡੇ ਬਾਈਆਂ ਦੀ ਗੱਲ ਕਰੀ ਜਾਂਦੇ ਸੀ।
ਬਹਿ ਜਾ, ਇੱਥੇ ਆ, ਇੱਥੇ
ਬਹਿ ਜਾਓ, ਆਜੋ ਵੀਰੇ।
ਸਭ ਤੋਂ ਜ਼ਿਆਦਾ ਜ਼ੋਰ ਲੱਗ ਰਿਹਾ ਬਾਈ ਜੀ ਖਾਨ ਦਾ।
ਬਹਿ ਜਾ, ਬਹਿ ਜਾ,
ਅੱਛਾ ਜੀ।
ਸਭ ਤੋਂ ਜ਼ਿਆਦਾ ਮੰਨ ਲਓ ਇਹ ਉਹ ਆਪਣੀ ਕਰ ਲਿਆ, ਮਤਲਬ
ਬਹਿ ਜਾ, ਬਹਿ ਜਾ,
ਹਾਂ, ਉਹਨੇ ਇੱਕ ਲੈਬ ਦੇ ਵਿੱਚ ਵੀ ਕਿਹਾ ਸੀ ਮੈਂ
ਸਪੋਰਟ ਕਰ ਰਿਹਾ। ਹਾਂਜੀ
ਬਹਿ ਜਾ,
ਸੀਮੈਂਟ ਦੇਵਾਂਗਾ।
ਹਾਂਜੀ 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 ਹਾਂਜੀ।
ਬਹਿ ਜਾ।
ਅੱਛਾ, ਹੋਰ ਕਿਸੇ ਵੱਲੋਂ ਮਦਦ ਜੀ?
ਬਾਕੀ ਬਾਕੀ ਨਿੰਜੇ ਭਾਲ ਲਓ
ਲਿਆਵਾਂ ਕਰ, ਬੱਤੀ ਨਹੀਂ ਅੱਜ ਆਉਣ ਡਈ,
ਹਾਂ
ਤੇ ਆਪਣੇ ਕਨਵਰ ਗਰੇਵਾਲ ਵੱਲੋਂ,
ਬੱਤੀ ਨਹੀਂ ਆਉਣ ਡਈ
ਹਾਂਜੀ, ਇੱਕ ਮਿੰਟ ਜੀ,
ਉਹਦੇ ਵੱਲੋਂ ਮੰਨ ਲਓ
ਬੜੀ।
ਮਾੜਾ ਜਿਹਾ ਇੱਕ ਮਿੰਟ ਚੁੱਪ। ਹਾਂਜੀ।
ਉਹਦੇ ਵੱਲੋਂ ਸਪੋਰਟ ਕੀਤੀ ਗਈ ਹੈ।
ਕਣਵਰ ਗਰੇਵਾਲ, Ninza, ਹੋਰ ਜੀ ਕੋਈ ਕਲਾਕਾਰਾਂ ਚੋਂ?
ਨਹੀਂ, ਹੋਰ ਫਿਲਹਾਲ ਕੋਈ ਨਹੀਂ ਜੀ।
ਤੇ ਕੋਈ ਬਾਹਰੋਂ ਬੂਹਰੋਂ ਵੀ ਸੱਜਣ ਮਿੱਤਰ ਮਦਦ ਕਰ?
ਬਾਹਰੋਂ ਸੱਜਣ ਮਿੱਤਰ ਕਹਿ ਰਹੇ ਜੇ, ਆਏ ਨਹੀਂ ਮਤਲਬ ਕਿਸੇ ਵੱਲੋਂ।
ਹੂੰ।
ਹਾਂਜੀ।
ਤੇ ਜਿਹੜਾ ਗੋਪੀ ਦਾ ਸੋਸ਼ਲ ਮੀਡੀਆ ਸਿਸਟਮ ਚੱਲਦਾ, ਉਹ ਤੁਹਾਡਾ ਆਪਦਾ ਖੁਦ ਦੇ ਕੋਈ ਹੋਰ ਹੀ ਚਲਾਈ ਬੈਠਾ ਕਿ ਖੁਦ ਹੀ ਤੁਸੀਂ ਵੀ ਇਹ ਬਾਈ ਇਹਦਾ ਹੀ ਚੱਲਦਾ?
ਉਹ ਨਹੀਂ, ਇਹਦਾ ਹੀ ਬਾਈ ਦੇ ਇਕੱਲਾ, Sonu ਦਾ ਹੀ ਇਕੱਲਾ।
ਬਾਈ ਦੇ ਚੱਲਦਾ। ਜੋ ਕੋਈ ਮਾੜੀ ਮੋਟੀ ਜੋ ਵੀ ਪੇਮੈਂਟ ਇਹਦੇ ਕੋਲੇ ਆ ਰਹੀ ਆ, ਵਿੱਚ ਲੋਕਾਂ ਨੂੰ ਵਹਿਮ ਹੈ ਖਾਵਣੀ ਕੋਈ ਹੋਰ ਵਰਤ ਰਿਹਾ ਜਾਂ ਇਹਦੇ ਨਾਂ ਤੇ।
ਇਸ ਤਾਂ ਨਹੀਂ ਜੀ ਨਹੀਂ, ਉਹ ਤੁਹਾਨੂੰ ਪਤਾ 5-6 ਪੇਜ ਵੱਖਰੇ ਚੱਲਣ ਦੇ, ਉਹ ਪਹਿਲੇ ਆ।
ਇਹਦਾ ਓਰੀਜਨਲ ਕਿਹੜਾ, ਕੋਈ ਨਿਸ਼ਾਨੀ ਆਪਾਂ ਦਰਸ਼ਕਾਂ ਨੂੰ ਦੱਸ ਦਈਏ।
ਆਪਣੇ ਤੋਂ ਹੈਗਾ ਜੇ ਅਫੀਸ਼ੀਅਲ Sonu Seeto 46।
46 ਹੈ, ਉਹ ਨੋਟ ਕਰ ਲਓ, ਉਹ ਇਹਦਾ ਓਰੀਜਨਲ ਪੇਜ ਹੈ।
ਹਾਂਜੀ, ਹਾਂ, ਓਰੀਜਨਲ ਪੇਜ।
ਠੀਕ ਹੈ। ਤੇ ਜੋ ਸਾਰਾ ਸਿਸਟਮ ਸਹੀ ਚੱਲ ਰਿਹਾ, ਕੋਈ ਇਹਦੇ 'ਚ ਕੋਈ ਝੋਲ ਵਾਲੀ ਕੋਈ ਕਿਸੇ ਕਿਸਮ ਦੀ ਗੱਲ ਨਹੀਂ।
ਹਾਂਜੀ, ਬਿਲਕੁਲ ਬਿਲਕੁਲ। ਨਾ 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 ਨਾ, ਨਹੀਂ। ਕੋਈ ਵੀ ਆਪਾਂ ਨੂੰ
ਵਿੱਚ ਲੋਕ ਕਹਿੰਦੇ ਜੀ ਇਹਨੂੰ ਵਰਤ ਕੇ
ਆ ਜਾ, ਆ ਜਾ, ਆ ਜਾ,
ਕੋਈ ਵੀ ਪੁੱਛ ਸਕਦਾ ਜੇ ਕੱਲ੍ਹ ਨੂੰ ਕੋਈ ਕਵੇ ਨਾ ਵੀ ਪੈਸੇ ਖਾ ਕੇ ਜੇ ਉਹ ਪੁੱਛ ਸਕਦਾ ਆਪਾਂ ਨੂੰ, ਕੋਈ ਚੱਕਰ ਨਹੀਂ ਜੀ।
ਛੱਡ ਦੇਣਗੇ। ਹਾਂਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਦੇ ਇਹ ਜਿਹੜਾ ਕੋਈ ਇਲਾਜ ਵੀ ਹੋਣਾ ਹੁਣ ਹਨਾ?
ਆ ਜਾ, ਆ ਜਾ, ਬੈਠੋ ਬੈਠੋ ਬੈਠੋ, ਬਹਿ ਜਾ।
ਇਲਾਜ ਬਾਹਰੋਂ ਆਣ ਕੇ ਫਿਰ ਕਰਾਵਾਂਗੇ ਪੈਰਾਂ ਦਾ।
ਹੁਣ ਬਾਹਰ ਜਾਣਾ? ਕਿੱਥੇ ਜਾਣਾ?
ਹਾਂਜੀ, ਬਾਹਰ ਦੇ ਵੇਖੋ ਸ਼ਾਇਦ ਨਿਊਜ਼ੀਲੈਂਡ ਦੀ ਤਿਆਰੀ ਹੈ।
ਜਾ ਨੀ ਪਾਣੀ ਪਿਆ ਲਿਆ ਕੇ,
ਅੱਛਾ,
ਹਾਂਜੀ,
ਪਿਸ਼ਾਬ
ਪਾਸਪੋਰਟ ਬਣ ਗਿਆ ਬਾਈ ਦਾ?
ਸਾਰਾ ਕੁਝ ਬਣਿਆ ਹੋਇਆ ਜੀ।
ਕਰਨ ਚੱਲੇ।
ਹਾਂਜੀ।
ਠੀਕ ਹੈ। ਅੱਛਾ, ਬਾਹਰਲੇ ਸੱਜਣ ਉਹ ਜਿਹੜੇ ਉਹ ਬੁਲਾ ਰਹੇ ਆ ਫਿਰ ਤਾਂ ਇਹਦਾ,
ਹਾਂਜੀ, ਬੁਲਾ ਰਿਹਾ, ਬੁਲਾ ਰਿਹਾ। ਬਾਕੀ Gulab Sidhu ਬਾਈ ਨੇ ਕਿਹਾ ਕਿ ਮੰਨ ਲਓ ਇਹਦੇ ਪੈਰਾਂ ਦਾ ਇਲਾਜ ਕਰਾਵਾਂਗੇ ਆਪਾਂ।
ਠੀਕ ਹੈ, Gulab Sidhu ਕਰਾਊਗਾ।
ਹਾਂਜੀ, ਬਾਈ ਕਰਾਊਗਾ।
ਠੀਕ ਹੈ। ਤੇ ਬਾਈ ਹੋਰ ਵੀ ਤੁਹਾਨੂੰ ਜਿਵੇਂ ਆਸਟ੍ਰੇਲੀਆ, ਨਿਊਜ਼ੀਲੈਂਡ, ਹੋਰ ਦੇਸ਼ਾਂ ਚੋਂ ਵੀ ਬਾਹਰ?
ਹਾਂਜੀ। ਨਹੀਂ, ਫੋਨ 'ਤੇ ਆ ਰਿਹਾ ਮੰਨ ਲਓ ਕੋਈ ਅਜੇ ਮੰਨ ਲਓ ਫੋਨ ਬਥੇਰੇ ਆਉਂਦੇ ਜੀ।
ਹਾਂ। ਹੂੰ ਹੂੰ।
ਹਾਂਜੀ ਹਾਂਜੀ।
ਉਹ ਇੱਕ ਗਰੀਬ ਦੀ ਮਦਦ ਹੈ। ਬੇਸ਼ੱਕ ਤੂੰ ਲੋਕ ਕਹਿੰਦੇ ਜੀ ਇਹਨੂੰ ਅੱਗੋਂ ਐਂ ਨਹੀਂ ਵਧੀਆ ਨਹੀਂ ਗਾਉਂਦਾ ਜੋ ਵੀ, ਪਰ ਇੱਕ ਇਹਨੂੰ ਸਿੱਧਾ ਬੰਦਾ ਦੇਖ ਕੇ, ਸਾਫ਼ ਬੰਦਾ ਦੇਖ ਕੇ ਲੋਕ ਮਦਦ ਕਰਨੀ ਚਾਹੁੰਦੇ ਆ, ਹਨਾ?
ਪੂਰੀ ਪੂਰੀ, ਬਿਲਕੁਲ ਬਿਲਕੁਲ।
ਤੁਹਾਡਾ ਵੀ ਬਾਈ ਬਹੁਤ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਕੱਢ
ਬਹਿ ਜਾ, ਬਹਿ ਜਾ, ਬਹਿ ਜਾ, ਰੌਲਾ ਨੀ ਪਾਉਣਾ, ਬਹਿ ਜਾ, ਰੌਲਾ ਨੀ ਪਾਉਣਾ,
ਮਾਲਕ
ਕੇ ਹਨਾ
ਬਹਿ ਜਾ, ਬਹਿ ਜਾ, ਬਹਿ ਜਾ,
ਬਿਲਕੁਲ।
ਇੱਕ ਮਦਦ ਕਰ ਰਹੇ ਹੋ। ਬੇਸ਼ੱਕ ਕੁਛ ਵੀ ਹੈ, ਲੋਕ ਤੁਹਾਨੂੰ ਕੁਛ ਵੀ ਕਹਿਣ, ਦੁਨੀਆ ਦਾ ਮੂੰਹ ਨਹੀਂ
ਬਹਿ ਜਾ, ਬਾਹਰ ਉਠਾ, ਬਹਿ ਜਾ, ਡੈਡੀ ਹੱਥ
ਬਸ
ਫੜ ਲੈਣਾ,
ਲੱਗ ਪਾ।
ਬਸ ਬਸ।
ਪਰ ਆ ਜਿਹੜਾ ਘਰ ਅਸੀਂ ਅੱਜ ਦਿਖਾ ਚੁੱਕੇ ਆ, ਇੱਕ ਇਹ ਤਾਂ ਖੜਾ ਹੈ ਨਾ, ਇਹ ਕੋਈ ਐਂ ਤਾਂ ਹੈ ਨਹੀਂ ਵੀ ਤੁਰੇ ਜਾਂਦੇ 10 ਰੁਪਈਆ ਨਾਲ ਬਣ ਗਿਆ ਜਾਂ ਕੋਈ ਦਿਖਾਵੇ ਵਾਸਤੇ ਬਣ ਗਿਆ ਆਰਟੀਫਿਸ਼ਲ, ਹਨਾ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ,
ਬਾਈ ਬਹੁਤ ਵੱਡਾ ਧੰਨਵਾਦ ਤੁਹਾਡਾ। ਇਹਨਾਂ ਦਾ ਪੁਰਾਣਾ ਘਰ ਦੇਖਿਆ ਯਾਰ, ਹਨਾ, ਵਿਚਾਰੀ ਮਸਾਂ ਟਾਈਮ ਪਾਸ ਕਰਦੇ ਸੀ, ਤੁਸੀਂ ਇੱਕ ਛੱਤ ਗਰੀਬ ਨੂੰ ਦੇ ਰਹੇ ਹੋ।
ਬਿਲਕੁਲ ਜੀ। ਨਹੀਂ, ਮਾਲਕ ਮਾਲਕ ਦੇਣ ਵਾਲਾ, ਆਪਾਂ ਕੌਣ ਹੁੰਦੇ ਜੀ?
ਹਾਂ ਤੇ ਬਿਲਕੁਲ ਬਿਲਕੁਲ।
ਆਪਾਂ ਤੇ ਸਹਾਰਾ ਇੱਕ ਪਾਸੇ ਦੇ ਨਾਲ।
ਆਪਾਂ Sonu ਨਾਲ ਵੀ ਬਾਈ ਨਾਲ ਗੱਲਬਾਤ ਕਰਦੇ ਆ। ਮਾਤਾ ਮਾਈਕ ਤੇ ਚਲਾਈ ਬਾਈ। ਸਾਨੂੰ ਆਸ ਨਹੀਂ ਸੀਗੀ ਆ ਕੇ ਮਾਂ ਪਿਓ ਨੂੰ ਮਿਲੇ, ਕਹਿੰਦੇ ਵੀ Sonu ਤਾਂ ਕਈ ਦਿਨਾਂ ਦਾ ਬਾਹਰ ਗਿਆ ਹੋਇਆ, ਤੇ ਕੁਦਰਤੀ ਚੱਲਦੀ ਇੰਟਰਵਿਊ 'ਚ ਬਾਈ ਪਹੁੰਚ ਗਿਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰੇ।
ਇੱਕ ਵਾਰੀ ਉਹ ਕਹਿ ਦਿਓ, ਹਾਂਜੀ ਕਿੱਦਾਂ ਸਾਰੇ ਠੀਕ ਠਾਕ ਜੋ?
ਹਾਂਜੀ ਜੀ, ਕੀ ਹਾਲ ਚਾਲ ਭਰਾ ਸਾਰਿਆਂ ਦੇ? ਧੰਨਵਾਦ ਦਾ, thank you ਕਿ ਭਰਾ ਮੇਰਿਆਂ ਦਾ ਜਿੰਨੇ ਵੇਖਣ ਦਾ ਤੇ ਭਰਾ ਮੇਰੇ ਧੰਨਵਾਦ ਵੀਰਾਂ ਦਾ, ਉਹਨਾਂ ਦਾ ਜਿਹੜੇ ਆਏ ਆਪਣੇ ਕੋਲੋਂ ਸੰਯੋਗ ਨਾਲ, ਧੰਨਵਾਦ ਵੀਰੇ।
ਖੁਸ਼ ਆ ਅੱਜ ਕੱਲ੍ਹ ਪੂਰੇ ਜ਼ਿੰਦਗੀ 'ਚ?
ਹਾਂਜੀ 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 ਵੀਰੇ।
ਆ ਅੰਗੂਠਾ ਲਾ ਕੇ ਆਏ ਕਿ ਕਿੱਥੇ ਲਾ?
ਉਹ ਨਹੀਂ ਨਹੀਂ, ਉਹ ਗਏ ਸੀ ਕੰਮ, ਗਏ ਸੀ ਕਿਤੇ।
ਅੱਛਾ, ਤੇ ਠੀਕ ਠਾਕ ਚੱਲੀ ਜਾਂਦਾ?
ਹਾਂਜੀ ਹਾਂਜੀ, ਥੋੜਾ ਜਿਹਾ ਨਾ ਸਾਡੇ ਉਹ ਚੱਲਣ ਦੇ, ਦੂਜੀਆਂ ਚੱਲਣ ਦੇ ਨਾ ਮੋਬਾਈਲ ਦੇ ਝਗੜੇ।
ਅੱਛਾ, ਝਗੜੇ ਝੁਗੜੇ ਨਾ ਵਾਲੇ ਕਰਿਆ ਕਰ ਤੂੰ।
ਹਾਂ ਉੱਥੋਂ ਨਾ ਨਾ, ਹਾਂਜੀ
ਹੋਰ ਘਰ ਪਈ ਜਾਂਦਾ, ਖੁਸ਼ ਆ?
ਹਾਂਜੀ ਹਾਂਜੀ ਹਾਂਜੀ, ਖੁਸ਼ ਆ ਮੈਂ, ਖੁਸ਼ ਆ। ਜਿਹੜੇ ਜਿਹੜੇ ਵੀਰ ਤੇ ਸੰਯੋਗ ਕਰਨ ਦੇ ਤੇ ਭਰਾ ਮੇਰੇ, ਭਰਾ ਤੇ ਸਾਰੇ ਸੰਯੋਗ ਕਰਨ ਦੇ, ਭਰਾ ਗੋਪੀ ਵੀ ਮੇਰਾ, G khan ਵੀ ਭਰਾ ਆਪਣਾ ਤੇ ਫੁੱਲ ਸਪੋਰਟ ਕਰਨ ਦਿਆ ਤੇ ਭਰਾ ਜਿੰਨੇ ਦਾ ਭਰਾ ਆਪਣੇ ਤੇ।
ਹੋਰ ਜ਼ਿੰਦਗੀ 'ਚ ਕੀ ਸੁਪਨਾ? ਹੂੰ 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 ਹਾਂ, ਉਹਨੇ ਵੀਡੀਓ 'ਚ ਵੀ ਬੋਲੇ ਇੱਕ ਖਾੜੇ ਦੇ ਵਿੱਚ ਵੀ ਮੈਂ ਘਰ ਪਾਉਣ ਵਾਸਤੇ ਸੀਮੈਂਟ ਦੀਆਂ ਇੰਨੀਆਂ ਬੋਰੀਆਂ ਤੇ ਸਰੀਆ ਦੇਊਂਗਾ।
ਹਾਂਜੀ ਹਾਂਜੀ ਜੀ, ਵੀਰਾ ਆਪਣਾ ਤੇ G khan ਭਰਾ ਵੀ ਤੇ ਕਰਨ ਦਿਆ ਫੁੱਲ ਸਪੋਰਟ ਆਪਾਂ ਨੂੰ, ਧੰਨਵਾਦ।
ਹਾਂਜੀ। ਕਣਬਰ ਗਰੇਵਾਲ ਤੇ Ninza.
ਹਾਂਜੀ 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 ਜੀ, ਕਰੇ ਗਰਵਾਲ ਨੂੰ ਵੀ ਤਾਂ ਭਰਾ ਨੂੰ ਵੀ ਤਾਂ ਧੰਨਵਾਦ ਵੀਰ ਨੂੰ, ਉਹਨੇ ਤਾਂ ਨੇ ਜਿਹੜੀ ਜਿਹੜੀ ਸੇਵਾ ਤੇ ਕੀਤੀ ਹੈ ਤੇ ਭਰਾ ਨੂੰ ਧੰਨਵਾਦ ਤੇ ਮੇਰੇ ਵੱਲੋਂ ਕਰੇ ਗਰਵਾਲ ਨੂੰ ਭਰਾ ਨੂੰ।
ਹਾਂ ਹਾਂਜੀ। ਸਾਡਾ ਮਿੱਤਰ ਹੈ, ਅੰਕਲ ਵੀ ਕਹਿ ਸਕਦੇ ਆ, ਭਿੰਦਰ ਡੱਬ ਵਾਲੀ ਵਾਲਾ, ਉਹਦਾ ਟੈਟੂ Sonu ਦੀ ਬਾਂਹ ਤੇ ਬਣਿਆ ਹੋਇਆ, ਨੇੜੋਂ ਦਿਖਾ ਦੀ ਮੇਰਾ ਵੀਰ। ਭਿੰਦਰ ਡੱਬ ਵਾਲੀ ਵਾਲਾ Sonu ਸੀਤੋ, ਭਿੰਦਰ ਡੱਬ ਵਾਲੀ ਵਾਲਾ ਦੇਖੋ ਜੀ, ਇਹਦੇ ਕਿਵੇਂ ਫੈਨ ਬਣ ਗਏ ਭਿੰਦਰ ਦੇ?
ਮੈਂ ਭਰਾ ਲਿਖਾਇਆ ਹੀ ਆ, ਹੁਣ ਸ਼ੌਂਕ ਨਾਲ ਹੀ ਲਿਖਾਏ ਆਪਾਂ ਨੇ।
ਉਹਨਾਂ ਦੇ ਗਾਣੇ ਸੁਣਦੇ ਹੁੰਦੇ ਸੀ?
ਹਾਂਜੀ,
ਠੀਕ ਹੈ। ਤੇ ਜਿਹੜੀ Sonu ਪੈਰਾਂ ਦੀ ਪ੍ਰੋਬਲਮ ਕਿੰਨੀ ਕੁ ਹੈ?
ਉਹ ਪੈਰਾਂ 'ਚ ਹੈਗੀਆਂ ਨੇ ਥੋੜੇ ਬਲੇ ਆ।
ਆਪਰੇਸ਼ਨ ਕਹਿੰਦੇ ਕਰਾਉਣਾ ਹੈ ਨਾ,
ਹਾਂਜੀ ਹਾਂਜੀ, ਕਰਾਉਣ ਵਾਲੇ ਤੇ।
ਚੜਾਈ ਆ ਬਈ ਤੇਰੀ। ਜਿਹੜੇ ਕਲਾਕਾਰਾਂ ਨਾਲ ਲੋਕ ਫੋਟੋ ਕਰਾਉਣ ਨੂੰ ਤਰਸਦੇ ਆ, ਤੂੰ ਉਹਨਾਂ ਦੇ ਨਾਲ ਗਾਉਣਾ ਹੈ, ਜਿਹੋ ਜਿਹਾ ਮਰਜ਼ੀ ਗਾਉਣਾ, ਕੁਛ ਕਹਿਣ ਹੈ।
Thank you, thank you ਭਰਾ। ਹਾਂਜੀ ਹਾਂਜੀ ਜੀ, ਧੰਨਵਾਦ ਵੀਰੇ ਉਹਨਾਂ ਦੇ ਭਰਾ ਜਿੰਨੇ ਤੇ ਆਪਣੇ।
ਤੇਰੀ ਕਿਸਮਤ, ਤੇਰਾ ਲੱਕ ਚੰਗਾ, ਤੈਨੂੰ ਲੋਕ ਪਿਆਰ ਕਰਦੇ ਆ। ਪ੍ਰਮਾਤਮਾ ਦਾ ਸ਼ੁਕਰ ਕਰਦਾ ਹੁੰਦਾ ਦੋਨੇ ਟਾਈਮ ਵੀ ਕਿੱਥੇ ਪਹੁੰਚਾਤਾ।
ਹਾਂਜੀ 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 ਹਾਂਜੀ, ਹਾਂ, ਸ਼ੁਕਰ ਕਰੀਦਾ ਆਪਾਂ ਤੇ।
ਲੋਕਾਂ ਨੇ ਤਾਂ ਚੌੜ ਚ ਲਿਆ ਸੀ, ਇੱਥੇ ਪਿੰਡ ਦੇ ਮਜ਼ਾਕ ਕਰਦੇ ਹੋਣਗੇ, ਤੇ ਅੱਜ ਤੂੰ ਕਿੱਥੇ ਵੱਡੇ ਵੱਡੇ ਮੇਲਿਆਂ ਦੇ।
ਹਾਂਜੀ ਹਾਂਜੀ ਜੋ ਉਹਨਾਂ ਨੂੰ ਮਾਲਕ ਨੂੰ ਮੈਂ ਆਨਾ ਸੀ ਭਰਾ ਜਿੰਨੇ ਤੇ ਆਪਣੇ ਤੇ ਸਪੋਰਟ ਕਰਦੇ ਆ ਤੇ ਧੰਨਵਾਦ ਭਰਾਵਾਂ ਉਹਨਾਂ ਦਾ ਜਿਹੜੇ ਆਪਾਂ ਨੂੰ ਪਹੁੰਚਾਉਣ ਵਾਲੇ ਆ ਤੇ ਚਾਹੁੰਦੇ ਆ ਤੇ ਧੰਨਵਾਦ ਵੀਰਾਂ ਦਾ।
ਬਾਈ ਹੁਣੀ ਵਧੀਆ ਸਾਂਭ ਰਹੇ ਆ ਤੈਨੂੰ, ਕੱਪੜੇ ਕੁੱਪੜੇ ਵਧੀਆ ਦਵਾਉਂਦੇ ਆ,
ਹਾਂ ਹਾਂ, ਵਧੀਆ ਆਪਣੇ। ਹਾਂਜੀ ਹਾਂਜੀ ਜੀ, ਵਧੀਆ ਭਰਾ ਚਾਹੁੰਦੇ ਆ ਤੇ ਆਪਾਂ ਨੂੰ।
ਚੰਗੀਆਂ ਗੱਡੀਆਂ 'ਚ ਰਹਿਣਾ।
ਹਾਂਜੀ ਹਾਂਜੀ, ਭਰਾ ਜਿੰਨੇ ਤੇ ਆਪਣੇ ਵੱਲੋਂ ਖਰਚਾ ਵਰਚਾ ਵੀ ਸੌਦਾ ਪੱਤਾ ਵੀ ਘਰੇ ਦੇ ਕੇ ਜਾਈਦਾ ਦਾ ਡੇਲੀ।
ਹਾਂ, ਹਾਂ।
ਜੋ ਖਰਚਾ ਵਰਚਾ ਹੁੰਦਾ ਤੇ ਆਪਾਂ ਤੇ ਘਰੇ ਵੀ ਦੇ ਕੇ ਜਾਈਦਾ।
ਪਿੰਡ ਦੇ ਲੋਕ ਹੁਣ ਕੀ ਕਹਿੰਦੇ, ਜਿਹੜੇ ਪਹਿਲਾਂ ਤੈਨੂੰ ਚੌੜ ਕਰਦੇ ਹੁੰਦੇ, ਝੇਡਾਂ ਕਰਦੇ, ਹੁਣ ਕੀ ਕਹਿੰਦੇ ਆ?
ਹੁਣ ਤੇ ਪਿੰਡ ਵਾਲੇ ਤੇ ਇਹੋ ਮੱਚਦੇ ਆ ਤੇ ਬਸ ਆਪਾਂ ਤੇ ਪਤੇ ਇਹੋ ਗੱਲ ਆਖੀ ਸੀ, ਜਾ ਵੇਖੀ ਜਾਓ ਹਲੇ ਕੀ ਬਣਨਾ ਤੇ ਕੀ ਨਹੀਂ ਬਣਨਾ।
ਹਾਂ, ਹਾਲੇ ਤਾਂ ਬਹੁਤ ਕੁਝ ਬਣਨਾ। ਸੁਪਨਾ ਕੀ ਹੈ Sonu, ਕੀ ਸੁਪਨਾ ਵੀ ਮੈਂ ਆਹ ਕਰਨਾ ਯਾਰ?
ਹਾਂਜੀ, ਸੁਪਨੇ ਆਪਾਂ ਤੇ ਇਹ ਆਪਾਂ ਤੇ ਕਰਾਂਗੇ ਐਲਬਮ ਗਾਣੇ ਦੀ, ਉਸ ਤੋਂ ਬਾਅਦ ਤੇ ਰੋਟੀ ਪਾਣੀ ਤੇ ਮਾਤਾ ਤਾਂ ਉਹਨਾਂ ਨੂੰ ਸੁੱਖ ਦਾ ਖਵਾਉਂਗਾ ਮੈਂ।
ਹਾਂ ਠੀਕ ਹੈ। ਅੱਛਾ, ਤੇ ਵਿਆਹ ਕਰਾਉਣਾ?
ਹਾਂ, ਸੁੱਖ ਦਾ ਖਵਾਉਂਗਾ, ਰੋਟੀ ਪਾਣੀ ਤੇ ਵਿਆਹ ਬਾਅਦ ਚੋਂ ਘਰ ਬਾਹਰ ਬਣਾ ਕੇ ਤੇ।
ਆਹ ਦੇਖੋ ਜੀ, ਤੁਸੀਂ ਇਹਨੂੰ ਕੁਛ ਕਹੀ ਜਾਓ, ਮਾਂ ਪਿਓ ਦਾ ਫਿਕਰ ਕਰਦਾ, ਐਦੂ ਚੰਗਾ ਬੰਦਾ ਨਹੀਂ ਦੁਨੀਆ ਦਾ ਜਿਹੜਾ ਆਪਦੇ ਮਾਂ ਪਿਓ ਦਾ। ਚੰਗੇ ਭਲੇ ਜੱਜ, ਵਕੀਲ, ਡਾਕਟਰ, ਵੱਡੇ ਵੱਡੇ ਅਫਸਰ ਮਾਂ ਪਿਓ ਨੂੰ ਬਿਰਧ ਆਸ਼ਰਮ 'ਚ ਛੱਡੀ ਬੈਠੇ ਨੇ। ਆ ਜਿਹਨੂੰ ਤੁਸੀਂ ਸਿੱਧਾ ਕਹਿੰਦੇ ਹੋ ਨਾ, ਮੈਂ ਸੌਰੀ ਮੈਨੂੰ ਕਹੂੰਗਾ ਕਮਲਾ ਕਹਿੰਦੇ ਹੋ, ਮਾਂ ਪਿਓ ਦਾ ਕਿੰਨਾ ਫਿਕਰ ਕਰਦਾ। ਹਾਲਾਂਕਿ ਇਹੋ ਜਿਹੇ ਘਰੋਂ ਪਏ ਨਹੀਂ ਉੱਠਦੇ, ਜੇ ਕੰਮ ਨਾ ਕਰੇ ਤੇ ਮਾਂ ਪਿਓ ਦੀ ਮਜਬੂਰੀ ਨੇ ਫੇਰ ਵੀ ਖਵਾਉਣਗੇ। ਪਰ ਆਹ ਦੇਖੋ ਤਾਂ ਲੱਕ ਦੇਖੋ ਇਹਦੇ ਕਰਮਾਂ ਦਾ ਸਾਰਾ ਪਰਿਵਾਰ।
ਆਪਾਂ ਬੇਸ਼ੱਕ ਆਪਾਂ ਤੇ ਘਰੇ ਦੇ ਕੇ ਜਾਈਦਾ ਖਰਚਾ ਵਰਚਾ,
ਆਹ ਦਿਖਾ, ਆਹ ਦੇਖੋ ਬਟੂਆ ਭਰਿਆ ਹੋਇਆ ਜੱਟ ਦਾ, ਦੇਖ
ਖਰਚਾ ਵਰਚਾ ਤਾਂ ਘਰੇ ਦੇ ਕੇ ਜਾਈਦਾ ਡੇਲੀ।
ਇਹਦੇ 'ਚ ਕੀ ਪਾਇਆ ਹੋਇਆ?
ਇਹ 'ਚ ਵੀ ਮਾਇਆ ਹੈ।
ਇਹਦੇ 'ਚ ਵੀ ਮਾਇਆ ਦਿਖਾ ਦੇ ਯਾਰ, ਹੁਣ ਤੂੰ ਲੋਕਾਂ ਦੇ ਵਹਿਮ ਦੂਰ ਕਰ ਦੇ। ਇਹਦੇ 'ਚ ਵੀ ਮਾਇਆ ਹੀ ਆ, ਰੁੱਗਾਂ ਦੇ ਰੁੱਗ ਆ ਨੋਟ ਦੇ, ਨੋਟਾਂ ਦੇ। ਦੇਖ ਦੇਖ, ਆ ਮੇਲਿਆਂ ਤੋਂ ਜਿਹੜੇ ਸਿੱਟਦੇ ਆ, ਇਹਦੀ ਹੱਕ ਦੀ ਕਮਾਈ ਆ ਇਹ। ਮੇਲਿਆਂ ਦੇ ਜਿਹੜੇ ਉੱਤੋਂ ਪੈਸੇ ਡਿੱਗਦੇ ਆ। ਆਹ ਦੇਖੋ ਬਾਈ ਹੁਣੀ ਘਰੇ ਦੇ ਕੇ ਆਇਆ।
ਆ ਬਾਈ ਉਹਨਾਂ ਨੇ ਆਏ ਆਪਣੇ ਨਾਲ ਹੁੰਦੇ ਆ।
ਹਾਂ ਹਾਂ, ਸਾਂਭਲਾ ਸਾਂਭਲਾ ਵਿੱਚ ਪਾ ਲੈ ਪੁੱਤ।
ਇੱਕ ਮਿੰਟ, ਇੱਕ ਮਿੰਟ, ਬਾਅਦ ਚੋਂ ਨੇ
ਆ ਚੱਕ,
ਆ ਫੜ ਲਾ ਇੱਥੇ।
ਫੜ ਲੈ, ਕਿਹੜਾ ਮਾਤਾ ਤੈਨੂੰ ਦਿੰਦਾ ਹੈ। ਤੇ ਆਹ ਦੇਖੋ ਜੀ, ਹੱਕ ਦੀ ਕਮਾਈ ਜਿਹੜੇ ਲੋਕ ਉੱਤੇ ਸਿੱਟਦੇ ਆ। ਬਾਈ ਹੁਣੇ, ਬਾਈ ਉਰੇ ਆ ਜਾ, ਤੇਰਾ ਨਾਂ, ਆਪਣਾ ਨਾਂ ਕੀ ਹੈ ਵੀਰੇ?
ਗੁਰਪ੍ਰੀਤ।
ਗੁਰਪ੍ਰੀਤ ਚੋਲੇ ਤੋਂ। ਚੋਲੇ ਤੋਂ। ਆ ਦੇਖੋ ਸਹੀ ਬੰਦੇ ਆ ਬਾਈ, ਆ ਸਾਰੇ ਤੁਹਾਨੂੰ ਸਬੂਤ ਦੇਤਾ, ਘਰ ਬਣਦਾ ਤੁਹਾਨੂੰ ਸਬੂਤ ਦੇਤਾ, ਪੈਸੇ ਸਾਰੇ ਬਟੂਆ Sonu ਦਾ ਭਰਿਆ, ਤੇ ਆਹ ਵੀ ਬੈਗ ਜਿਹੜੇ ਇਹਦੇ ਉੱਤੋਂ ਪੈਸੇ ਡਿੱਗਦੇ ਆ। ਨਹੀਂ ਵਿੱਚ ਲੋਕ ਕਹਿੰਦੇ ਆ ਵੀ ਜਿਹੜੇ ਮੁੰਡੇ ਨਾਲ ਲਈ ਫਿਰਦੇ ਉਹ ਖਾ ਜਾਣਗੇ, ਉਹ ਵਰਤ ਕੇ ਛੱਡ ਦੇਣਗੇ। ਬਹੁਤ ਜੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਹਿਲਾਂ ਕਿਸੇ ਨਾਲ ਹੋ ਗਏ ਉਹ ਅਸੀਂ ਕਹਿ ਨਹੀਂ ਸਕਦੇ। ਪਰ ਆਹ ਮੁੰਡੇ ਦੇਖੋ, ਸਾਡੀ ਕੋਈ ਪਲਾਨ ਨਹੀਂ, ਕੁਛ ਨਹੀਂ, ਸਾਡੀ ਚੱਲਦੀ ਇੰਟਰਵਿਊ 'ਚ ਬਾਈ ਆਇਆ, ਸਾਨੂੰ ਤਾਂ ਪਤਾ ਵੀ ਨਹੀਂ ਆਊਗਾ, ਅਸੀਂ ਤਾਂ ਸਿਰਫ ਘਰ ਦਿਖਾਉਣਾ ਸੀਗਾ। ਤੇ ਆ ਸਾਰਾ ਬਾਈ ਨੇ। ਹੋਰ ਸੁਪਨਾ ਕੀ ਆ Sonu ਜਿਹੜੀ ਆਪਾਂ ਗੱਲ, ਕਿਹੜੇ ਕਿਹੜੇ ਦੇਸ਼ ਜਾਣਾ, ਦੇਸ਼ ਕਿਹੜੇ ਕਿਹੜੇ ਜਾਣਾ?
ਹਾਂ, ਆਪਾਂ ਤੇ ਪਤੇ ਜਿਹੜਾ ਜਿਹੜਾ ਆਸਟ੍ਰੇਲੀਆ ਜਾਣਾ ਤੇ ਆਪਾਂ ਅਮਰੀਕਾ 'ਚ ਹੋ ਕੇ ਆਉਣਾ ਤੇ।
ਅੱਛਾ, ਕੋਈ ਫੋਨ ਤੇ ਤੰਗ ਤਾਂ ਨਹੀਂ ਕਰਦਾ?
ਨਾ ਨਾ ਨਾ।
ਪਾਸਪੋਰਟ ਬਣ ਗਿਆ?
ਹਾਂ, ਬਣਾਤਾ ਤਾਂ ਭਰਾ ਉਹਨਾਂ ਨੇ ਸਾਰਾ ਕੁਝ ਕੀਤਾ, ਤਾਂ ਪਾਸਪੋਰਟ ਵੀ ਬਣਾ ਕੇ ਦਿੱਤਾ।
ਆ ਜਾ ਬਾਈ, ਖੜ ਜਾ ਉਰੇ। ਹਾਂ
ਤਾਂ ਜਿੰਨੇ ਭਰਾ ਹੁੰਦੇ ਆ ਤੇ ਆਪਣੇ ਨਾਲ ਪਾਸਪੋਰਟ ਇਹਨਾਂ ਨੇ ਬਣਾ ਕੇ ਦਿੱਤਾ, ਪੈਨ ਕਾਰਡ ਤਾਂ ਵੀ।
ਠੀਕ ਹੈ, ਕੋਈ ਫੋਨ ਫਾਨ ਕਰਕੇ ਤੰਗ ਤਾਂ ਨਹੀਂ ਕਰਦਾ?
ਨਾ ਨਾ, ਪਰੇਸ਼ਾਨ ਕੋਈ ਵੀ ਨਹੀਂ ਕਰਦਾ ਨਹੀਂ ਆਪਾਂ ਨੂੰ।
ਹੋਰ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਦਰਸ਼ਕਾਂ ਨੂੰ ਇਹੋ ਮੇਰੇ ਵੱਲੋਂ ਧੰਨਵਾਦ ਹੈ ਤੇ ਵੀਰਾਂ ਨੂੰ ਜਿਹੜੇ ਤੇ ਚਾਹਣ ਵਾਲੇ ਆ ਤੇ ਭਰਾ ਆਪਾਂ ਨੂੰ ਤੇ ਭਰਾਵਾਂ ਨੂੰ ਧੰਨਵਾਦ ਤੇ thank you ਕਿ ਜਿੰਨੇ ਤਾਂ ਆਪਾਂ ਨੂੰ ਪਿਆਰ ਕਰਦੇ ਆ ਤੇ ਵੀਰੋ ਨਹੀਂ।
ਹਾਂ ਹਾਂ, ਆ ਇਹ ਕਦੋਂ ਬਣਾਇਆ? ਹੁਣ ਬਣਾਇਆ ਇਹ?
ਹਾਂਜੀ,
ਇਹ ਪਿਸਤੌਲ ਦਾ ਬਣਾਇਆ। ਤੇ ਇੱਧਰ ਇਹ ਪਹਿਲਾਂ ਦਾ ਬਣਾਇਆ ਹੋਇਆ, Mela ਮੂਲਾਂ 'ਚ ਬਣਾ ਲੈਂਦਾ ਹੋਵੇਗਾ ਸ਼ੌਂਕ ਨਾਲ, ਹਨਾ?
ਹਾਂਜੀ, ਹਾਂਜੀ।
ਤੇ ਹੁਣ ਫਿਰ ਜਿਹੜੇ ਤੇਰੇ ਯਾਰ ਦੋਸਤ ਤੈਨੂੰ ਪਹਿਲਾਂ ਕਹਿੰਦੇ ਸੀ ਵੀ Sonu ਤਾਂ ਊਂ ਹੀ ਤੁਰਿਆ ਫਿਰਦਾ, ਹੁਣ ਨੇੜੇ ਲੱਗਦੇ ਆ, ਫੋਨ ਫਾਨ ਕਰਦੇ ਹੋਣਗੇ?
ਨਾ ਨਾ, ਆਪਾਂ ਨੇ ਫੋਨ ਤੋਂ ਹੁਣ ਤੇ ਬੰਦ ਹੀ ਕੀਤੇ ਫੋਨ।
ਫੋਨ ਫਾਨ ਬੰਦ ਹੀ ਆ ਬਾਈ Star ਦੇ ਹੁਣ। ਇਹ ਤਾਂ ਦੂਜੇ ਬਾਈ, ਇਹਨਾਂ ਨੂੰ ਬਾਈ ਹੋਰਾਂ ਨੇ ਸੰਪਰਕ ਕਰਦਾ ਜਿਹੜਾ ਕਹਿੰਦਾ ਮੇਲੇ ਰੋਜ਼ ਵਾਂਗੂ ਲੱਗੀ ਜਾਂਦੇ ਆ।
ਹਾਂਜੀ, ਹਾਂਜੀ।
ਟਾਈਮ ਮਿਲ ਜਾਂਦਾ ਖੁੱਲਾ?
ਹਾਂ, ਹਾਂ।
ਲੋਕ ਖੁਸ਼ ਹੋ ਜਾਂਦੇ ਚੜ੍ਹ ਜਾਣਾ ਸਟੇਜ ਤੇ।
ਹਾਂਜੀ, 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 ਖੁਸ਼ ਹੁੰਦੇ ਆ ਤੇ ਸਾਰੇ ਭਰਾ ਜਿੰਨੇ ਤੇ ਆਪਾਂ ਨੂੰ ਨਾ, ਨਾ, ਨਾ।
ਤੇ ਦਿੱਕਤ ਤਾਂ ਨਹੀਂ ਕੋਈ ਆਉਂਦੀ ਕਿਸੇ ਹੁਣ ਬਸ ਵਧੀਆ ਬਾਲ ਬੂਲ ਕਟਾ ਕੇ ਸੋਹਣਾ ਬਣ ਕੇ ਰਿਹਾ ਕਰ।
ਹਾਂਜੀ, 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 ਜੇ ਵਧੀਆ ਬਣ ਕੇ ਰਹੀਦਾ ਭਰਾ ਆਪਾਂ ਤੇ।
ਜਦੋਂ ਘਰੋਂ ਦੂਰ ਰਹਿਣਾ ਤੂੰ ਕਈ ਕਈ ਦਿਨ ਬਾਈ, ਫਿਰ ਮਾਂ ਪਿਓ ਬਿਨਾਂ ਜੀ ਲੱਗ ਜਾਂਦਾ?
ਭਰਾ ਮੈਂ ਤੇ ਮਜਬੂਰੀ ਦੇ ਕਰਕੇ ਜਾਣਾ ਪੈਂਦਾ ਆਪਾਂ ਨੂੰ।
ਊਂ ਜੀ ਨਹੀਂ ਲੱਗਦਾ?
ਉਸ ਤਰ੍ਹਾਂ ਤੇ ਘਰੇ ਘਰ ਬਾਰ ਤੇ ਚਲਾਉਣਾ ਆਪਾਂ ਤੇ। ਖਰਚਾ ਵਰਚਾ ਵੀ ਘਰੇ ਦੇ ਕੇ ਜਾਣਾ ਹੁੰਦਾ ਤੇ ਸੌਦਾ ਪੱਤਾ।
ਉਹ ਬਾਈ ਫਿਰ ਤੁਸੀਂ ਕਿੱਥੇ ਜ਼ਿਆਦਾਤਰ ਫਿਰ ਕਿੱਥੇ ਰਹਿੰਦੇ ਹੋ? ਮੰਨ ਲਓ ਜਦੋਂ ਘਰੇ ਨਹੀਂ ਰਹਿੰਦਾ ਇਹ, ਮੰਨ ਲਓ।
ਮੰਨ ਲਓ
ਅੱਛਾ, ਜ਼ਿਆਦੇ ਘਰੇ ਹੀ ਹੁੰਦਾ?
ਆਪ ਆਪ ਮੇਰੇ ਘਰੇ ਹੁੰਦਾ।
ਅੱਛਾ, ਤੇਰੇ ਘਰੇ ਹੁੰਦਾ ਚੋਲੇ?
ਇਹਦੇ ਘਰੇ ਹੋਈਦਾ ਆਪਾਂ ਦੇ।
ਅੱਛਾ, ਬਾਈ ਦੇ ਘਰੇ ਹੀ ਹੁੰਦਾ। ਮੈਂ ਕਿਤੇ ਮੁਹਾਲੀ ਮੁਹਾਲੀ ਚ।
ਹਾਂ, ਭਰਾ ਦੇ ਘਰੇ ਹੋਈਦਾ।
ਨਾ ਨਾ, ਘਰੇ।
ਅੱਛਾ, ਘਰੇ ਹੁੰਦੇ ਹੋ।
ਹਾਂਜੀ।
ਵਧੀਆ ਪਿਆਰ ਕਰਦਾ ਬਾਈ?
ਹਾਂ ਹਾਂ, ਵਧੀਆ ਕਰਦਾ ਭਰਾ ਮੇਰਾ, ਪਿਆਰ ਕਰਦਾ ਬਹੁਤ ਵਧੀਆ ਆਪਾਂ ਨੂੰ।
ਹਾਂ, ਆਹ ਦੇਖੋ ਬਾਈ ਜੀ, ਤੁਹਾਨੂੰ ਸਾਰੀ ਗੱਲ ਕਲੀਅਰ ਹੋ ਗਈ ਨਾ। ਘਰ ਬਣੀ ਜਾਂਦਾ, ਜੋ Sonu ਦੀ ਕਮਾਈ ਆ ਉਹ ਇਹਦੇ ਕੋਲੇ ਰਹਿੰਦੀ ਆ। ਬਾਈ ਹੁਣੀ ਗੱਡੀ ਤੇ ਲੈ ਕੇ ਆਏ ਆ, ਪਿਆਰ ਕਰਦੇ ਆ ਬਾਈ। ਤੇ ਵਿੱਚ ਲੋਕ ਕਹਿੰਦੇ ਹੁਣ ਕੋਈ ਲਾਲਚ, ਮੈਨੂੰ ਤਾਂ ਲੱਗਦਾ ਨਹੀਂ ਕੋਈ ਲਾਲਚ, ਬਸ ਸ਼ੌਂਕ ਹੁੰਦਾ ਜਾਂ ਪੁੰਨ ਹੁੰਦਾ ਬਾਈ। ਸ਼ੌਂਕ ਹੈ ਕਿ ਪੁੰਨ ਕਰਨਾ ਚਾਹੁੰਦੇ ਹੋ?
ਦੋਨੇ ਚੀਜ਼ਾਂ ਲਾ ਲਓ, ਕੋਈ ਚੱਕਰ ਨਹੀਂ। ਬਾਕੀ ਬੜਾ ਕੁਝ ਦਿੱਤਾ ਪਰਮਾਤਮਾ ਨੇ, ਸਭ ਕੁਝ ਆਪਣੇ ਤੋਂ ਪਹਿਲਾਂ ਦਾ ਹੈਗਾ।
ਤੁਸੀਂ ਕੀ ਕੰਮ ਕਰਦੇ ਸੀ ਬਾਈ ਇਹ ਤੋਂ ਪਹਿਲਾਂ?
ਚੈੱਕ ਕਰ ਸਕਦੇ ਜੀ। ਮੇਰੀ ਇੱਕ ਸ਼ੌਪ ਜੇ ਟੈਟੂਆਂ ਦੀ, ਬਾਹਰੋਂ ਤਿੰਨਾਂ ਚੌਂ ਕੰਟਰੀਆਂ ਚੋਂ ਆਇਆ ਹੋ ਗਿਆ ਹੈ ਜੀ।
ਕਿਹੜੇ ਕਿਹੜੇ?
ਮੰਨ ਲਓ ਕੁਵੈਤ, ਦੁਬਈ, ਸਿੰਗਾਪੁਰ, ਮਲੇਸ਼ੀਆ।
ਹੂੰ ਹੂੰ, ਠੀਕ ਹੈ।
ਹਾਂਜੀ।
ਕਿਉਂ ਬਾਪੂ, ਤੈਨੂੰ ਕਿਸੇ ਟਾਈਮ ਲੱਗਦਾ ਹੋਵੇ ਮੇਰਾ ਵੱਡਾ ਪੁੱਤ ਤੰਦਰੁਸਤ ਹੈ, ਠੀਕ ਹੈ, ਛੋਟਾ ਪੁੱਤ ਮੇਰਾ ਸਿੱਧਾ ਹੈ, ਤੇ ਕਦੇ ਸੋਚਿਆ ਸੀ ਵੀ ਆ ਇੰਨੀ ਚੜ੍ਹਾਈ ਹੋ ਜੂ?
ਨਹੀਂ, ਠੀਕ ਹੈ, ਸੋਚਿਆ ਤਾਂ ਹੈਗਾ ਸੀ, ਪਰ ਨਹੀਂ, ਮਹਾਰਾਜ ਚੜਾਉਂਦਾ।
ਇੰਨਾ ਨਹੀਂ ਸੋਚਿਆ ਹੋਣਾ ਕਿ ਸੋਚਿਆ ਸੀ?
ਪਹਿਲਾਂ ਜਦੋਂ ਤੋਂ ਸੋਚਿਆ ਤਾਂ ਹੈਗਾ, ਪਹਿਲਾਂ ਜਦੋਂ ਕੰਮ ਕਾਰ ਘੱਟ ਸੀ, ਹੁਣ ਜਦੋਂ ਜਦੋਂ ਚੜ੍ਹਾਈ ਹੁੰਦੀ ਹੈ ਉਦੋਂ ਸੋਚੀ ਵੀ ਠੀਕ ਹੈ, ਮਹਾਰਾਜ ਨੇ ਚੜ੍ਹਾਈ ਕਰਤੀ ਉਹਦੀ ਵਿਚਾਰੇ ਦੀ।
ਖੁਸ਼ ਹੋ ਪੂਰੇ?
ਖੁਸ਼ ਹਾਂ ਤੇ ਖੁਸ਼ ਖੁਸ਼।
ਠੀਕ ਹੈ। ਲੋਕ ਆਉਂਦੇ ਬਹੁਤ ਮਿਲਣ ਵਾਲੇ
ਬਹੁਤ ਜ਼ਿਆਦਾ ਆਉਂਦੇ ਹੈਗੇ, ਬਹੁਤ ਮਿਲਣ ਵਾਲੇ।
ਦੂਰੋਂ ਦੂਰੋਂ?
ਹਾਂ, ਕਦੀ ਕਿਤੇ ਆ ਗਏ, ਕਦੀ ਕਿਤੇ ਆ ਗਏ।
ਪਿੰਡ ਦੇ ਲੋਕ ਕੀ ਕਹਿੰਦੇ ਆ ਫਿਰ? ਹੁਣ ਤੁਸੀਂ ਤਾਂ ਬਾਹਰ ਅੰਦਰ ਜਾਂਦੇ ਹੋਵੋਗੇ, ਚਲੋ ਇਹ ਤਾਂ ਘੱਟ ਰਹਿੰਦਾ।
ਪਿੰਡ ਦੇ ਹੁਣ ਪਿੰਡ ਦੇ ਹੁਣ ਕੀ ਕੀ ਕਹਿਣ, ਪਿੰਡ ਦੇ ਵਹਿੰਦੇ ਹੀ ਆ, ਕੀ ਕਹਿੰਦੇ ਆ।
ਅਸੀਂ ਜਦੋਂ ਤੁਹਾਡੇ ਪਿੰਡ 'ਚ ਆ ਕੇ ਵੜਿਆ ਨਾ, ਅਸੀਂ ਪੁੱਛਿਆ ਬਾਈ ਕਿਹੜਾ ਪਿੰਡ ਆ, ਕਹਿੰਦੇ ਬਾਈ ਸੀਤੋ ਆ Sonu ਵਾਲੀ, ਐਂ ਕਿਹਾ ਲੋਕਾਂ ਨੇ ਸਿਆਣੇ।
ਹਾਂ ਹਾਂ ਹਾਂ, ਨਹੀਂ, ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ ਆਂਦੇ ਆ।
ਹਾਂ, ਤੇ ਮੈਂ ਕਿਹਾ ਯਾਰ ਵਾਕਈ ਕਮਾਲ ਹੈ ਬਾਈ, ਲੋਕਾਂ ਨੂੰ 20-20 ਸਾਲ ਲੱਗ ਜਾਂਦੇ ਇੰਨਾ ਨਾਂ ਬਣਾਉਣ ਨੂੰ।
ਬੜੀ ਦੂਰ, ਬੜੀ ਦੂਰ ਤੱਕ Sonu Seeto ਤੇ ਹੋਰ।
ਪ੍ਰਮਾਤਮਾ ਜਿਹਦੇ ਕਿਸਮਤ ਦੇ ਵਿੱਚ ਲੱਕ ਹੁੰਦਾ ਬਾਈ, ਉਹ ਰਾਤੋਂ ਰਾਤ ਵੀ ਬਦਲ ਜਾਂਦਾ, ਉਹ ਸਿੱਧ ਪੱਧਰੇ ਬੰਦੇ ਦਾ ਵੀ ਬਦਲ ਜਾਂਦਾ, ਤੇ ਉਹ ਸਿਆਣੇ ਬਿਆਣੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ ਤਾਂ ਵੀ ਨਹੀਂ ਕੋਈ ਪੁੱਛਦਾ।
ਹਾਂ ਹਾਂ ਹਾਂ। ਨਹੀਂ ਪਾਉਂਦਾ, ਨਹੀਂ।
ਠੀਕ ਹੈ। ਤੇ ਬਾਕੀ ਹੋਰ ਕੋਈ ਗੱਲਬਾਤ ਕਹਿਣੀ ਤਾਂ ਨਹੀਂ ਚਾਹੁੰਦਾ ਵੀਰੇ?
ਨਾ ਨਾ, ਆਪਾਂ ਨੂੰ ਇਹੋ ਖੁਸ਼ ਆ ਤੇ ਆਪਾਂ ਤੇ ਜਿੰਨੇ ਭਰਾ ਚਾਹੁਣ ਵਾਲੇ ਤੇ ਆਪਾਂ ਨੂੰ ਇਹੋ ਸੁੱਖ ਆ। ਤੇ ਜਿਹੜੇ ਤੇ ਚਾਹੁੰਦੇ
ਤੇ ਹੁਣ ਵਿਆਹ ਵਿਆਹ ਤੇ ਕਿਹਨੂੰ ਕਿਹਨੂੰ ਸੱਦੇਗਾ?
ਸਾਰਿਆਂ ਨੂੰ ਸੱਦਾਂਗੇ ਭਰਾਵਾਂ ਨੂੰ, G khan ਉਹਨਾਂ ਨੂੰ ਵੀ ਤੇ ਬੱਬੂ, ਹਾਂ, ਬੱਬੂ ਮਾਨ ਉਹਨਾਂ ਨੂੰ ਵੀ ਸੱਦਾਂਗੇ ਆਪਾਂ ਤੇ ਸਾਰਿਆਂ ਨੂੰ ਸੱਦਾਂਗੇ।
Kalakar ਸਾਰੇ ਸੱਦੇਗਾ? ਹਾਂ ਹਾਂ,
ਤੁਹਾਨੂੰ ਵੀ ਸੱਦਾਂਗੇ ਜ਼ਰੂਰ ਭਰਾ।
ਠੀਕ ਹੈ।
ਹਾਂਜੀ।
ਠੀਕ ਹੈ, ਫਿਰ ਆਪਾਂ ਇੱਧਰ ਆਹ ਬਾਣ ਖਾਲੀ ਛਡਾ ਲਾਂਗੇ, ਇੱਥੇ ਲਾਵਾਂਗੇ ਟੈਂਟ।
ਹਾਂਜੀ ਹਾਂਜੀ, ਜ਼ਰੂਰ।
ਕਿਹੋ ਜਿਹੀ ਕੁੜੀ ਭਾਲਦਾ? ਕਈ ਵਾਰੀ ਕੋਈ ਦੇਖੀ ਜਾਂਦਾ ਹੁੰਦਾ।
ਕੁੜੀ ਆ ਰੱਬ ਦੀ ਮਿਹਰ ਨਾਲ ਆਪਾਂ ਤੇ ਪਹਿਲਾਂ ਬਾਹਰੋਂ ਹੋ ਕੇ ਆਵਾਂਗੇ, ਬਾਹਰੋਂ ਹੋ ਕੇ ਹਾਂ, ਬਾਅਦ ਚੋਂ ਦੇਖਾਂਗੇ ਆਪਾਂ।
ਹਾਂ, ਫੇਰ ਦੇਖਾਂਗੇ। ਆਈ ਨਹੀਂ ਉਹਦਾ ਬਾਹਰੋਂ ਗੋਰੀ ਗੋਰੀ ਪੱਟ ਲਿਆ ਹੋਵੇ ਕੋਈ, ਹਨਾ?
ਨਾ ਨਾ ਨਾ, ਬਾਅਦ ਚੋਂ ਹੀ, ਬਾਅਦ ਚੋਂ ਬਾਅਦ ਚੋਂ ਕਰਾਵਾਂਗੇ ਵਿਆਹ।
ਹਾਂ, ਪਹਿਲਾਂ ਤੈਨੂੰ ਗੁੱਸਾ ਬਹੁਤ ਆਉਂਦਾ ਹੁੰਦਾ ਲੋਕਾਂ ਨਾਲ, ਪਿੰਡ ਦੇ ਨਾਲ ਅਸੀਂ ਦੇਖਿਆ ਲੜਦਾ ਹੁੰਦਾ ਸੀ, ਤੇ ਹੁਣ ਘਟ ਗਿਆ ਨਾ ਬਾਈ? ਇਹਨੇ ਗੂੰਦ ਕਤੀਰਾ ਪਿਆ ਕਰ।
ਇਸ ਤਰ੍ਹਾਂ ਹੀ ਪਹਿਲਾਂ ਤੇ ਵੀਰੇ ਆਪਾਂ ਤੇ ਹੋਈਦਾ ਸੀ, ਪਹਿਲਾਂ ਤੇ ਕਰਦੇ ਸੀ ਖਰਾਬ ਆਪਾਂ ਨੂੰ।
ਹਾਂ, ਹੁਣ ਨਹੀਂ ਕਰਦੇ ਕੋਈ।
ਹਾਂ, ਆਪਾਂ ਤੇ ਪਤੇ ਜਦੋਂ ਭਰਾ ਹੁਣਾਂ ਕੋਲੋਂ ਰਹੀਦਾ ਤੇ ਉਦੋਂ ਦੇ ਸੈਟਲਮੈਂਟ ਬਹਿ ਗਏ ਆਪਾਂ।
Sonu, ਜਿਹੜੀ ਤੇਰੀ ਚੜ੍ਹਾਈ ਹੋਈ ਆ, ਤੂੰ ਕਿਹਨੂੰ ਸਿਹਰਾ ਦਿੰਦਾ? ਤੈਨੂੰ ਕੌਣ ਲੱਗਦਾ ਵੀ ਕਿਹੜੇ ਬੰਦੇ ਨੇ ਮੈਨੂੰ ਵਾਇਰਲ ਕੀਤਾ ਜਾਂ ਕਿਹੜੇ ਬੰਦੇ ਦਾ ਧੰਨਵਾਦ ਜ਼ਿਆਦਾ ਆ ਜਿਹੜਾ ਤੈਨੂੰ ਸ਼ੁਰੂ ਚ ਤੇਰੀ ਬਾਂਹ ਫੜੀ?
ਆਪਾਂ ਇਹ ਭਰਾ ਦਾ ਦਾਦਾ ਹੀ ਬਾਈ ਦਾ ਧੰਨਵਾਦ ਕਰਦੇ ਹਾਂ ਤੇ ਜਿਹੜਾ ਵੀਰ ਆਪਣੇ ਨਾਲ ਹੁਣ ਵੀ ਤੇ ਇਸ ਟਾਈਮ ਵੀ ਆ।
ਹਾਂ ਹਾਂ, ਸਭ ਤੋਂ ਪਹਿਲਾਂ ਚੈਨਲ ਕਿਹੜਾ ਆਇਆ ਸੀ? ਮੈਂ ਉਹ ਗੱਲ ਕਰਦਾ ਕੋਈ।
ਪਹਿਲਾਂ ਤੇ ਟੀਵੀ ਟੋਕਰ ਵਾਲੇ ਆਉਂਦੇ ਰਹੇ ਸੀ ਆਪਣੇ ਕੋਲੋਂ, ਆਪਾਂ ਪਰ ਥੋੜਾ ਥੋੜਾ ਘਟ ਗਏ ਉਹ ਵੀ।
ਹਾਂ ਹਾਂ, ਹੂੰ। ਉਹਨਾਂ ਨੇ ਮਦਦ ਕਰੀ?
ਵੀ ਕੁਝ ਤੇ ਆ।
ਮਦਦ ਕਰੀ ਉਹਨਾਂ ਨੇ ਤੇਰੀ?
ਪਹਿਲਾਂ ਤੇ ਲੈ ਜਾਂਦੇ ਵੀਡੀਓ ਬਣਾ ਕੇ, ਤੇ ਕੁਝ ਨਹੀਂ ਵਾਲੇ ਤਾਂ ਇੰਨੀ ਸੀ ਕੀਤਾ ਨਹੀਂ ਸੀ।
ਹਾਂ, ਉਹਨਾਂ ਨੇ ਕੋਈ ਮਾੜੀ ਮੋਟੀ ਕਰੀ ਹੋਣੀ ਆ?
ਜੋ ਮਾਤਾ ਦੇ ਸੱਟ ਲੱਗੀ ਸੀ ਨਾ ਬਾਂਹ ਤੇ।
ਹੈ ਮਾਤਾ? ਹੈ, ਉਹਨਾਂ ਨੇ ਕੋਈ ਮਦਦ ਨਹੀਂ ਕਰੀ?
ਨਹੀਂ ਨਹੀਂ, ਉਹਨਾਂ ਨੇ ਕੋਈ ਮਦਦ
ਟੋਕਰਾ ਟੀਵੀ ਵਾਲਿਆਂ ਨੇ ਕੋਈ ਮਦਦ ਨਹੀਂ ਕਰੀ? ਇਹ ਜਿਵੇਂ ਇਹ ਕਹਿੰਦੇ ਆ ਬਈ ਵੀ ਵੀਡੀਓ ਬਣਾ ਕੇ ਜ਼ਰੂਰ ਲੈ ਕੇ ਦੋ ਚਾਰ ਵਾਰੀ, ਮਦਦ ਕੋਈ ਨਹੀਂ ਕਰੀ।
ਹਾਂਜੀ ਹਾਂਜੀ।
ਮਾਤਾ ਦੱਸ ਰਹੇ, ਚਲੋ Sonu ਤਾਂ ਨਹੀਂ ਕਰੀ ਮਾਤਾ?
ਨਹੀਂ ਨਹੀਂ, ਬਾਂਹ ਤੇ ਥੋੜੇ ਜਿਹੇ ਪੈਸੇ ਲਾਏ ਜਦੋਂ ਗੁੱਟ ਟੁੱਟਾ, ਉਸ ਤਰ੍ਹਾਂ ਮਦਦ ਨਹੀਂ ਕੀਤੀ, ਪੱਟੀਆਂ ਪੁੱਟੀਆਂ ਹਜ਼ਾਰ ਲੱਗ ਗਿਆ, ਹੋਰ ਕਿਤੇ ਕਿੰਨੇ ਕੁ ਲੱਗਣੇ।
ਕਿੰਨੇ ਕ ਹਜ਼ਾਰ 2000 ਲਾਇਆ ਤੇ ਉਹ ਸ਼ੋਅ ਲੋਕਾਂ ਨੂੰ ਮੈਨੂੰ ਲੱਗਦਾ ਜ਼ਿਆਦੇ ਕਰ ਰਹੇ ਆ, ਸ਼ੋਅ ਜ਼ਿਆਦੇ ਕਰ ਰਹੇ ਆ।
ਹੂੰ।
ਮਾਤਾ ਕਹਿੰਦੀ 1000 2000 ਲਾਇਆ, ਮਾਤਾ ਦੇ ਗੁੱਟ ਤੇ ਸੱਟ ਵੱਜੀ ਸੀ।
ਉਹ ਕਹਿੰਦੇ ਢੰਗ ਹੁੰਦਾ ਨਾ ਫਿਰ ਸ਼ੋਅ ਹੋਣ ਦਾ, ਸ਼ੋਅ ਹੁੰਦੇ।
ਹਾਂ ਹਾਂ, ਮਾੜੀ ਗੱਲ ਆ ਵੀਰੇ ਕਿਸੇ ਨਰਮ ਬੰਦੇ ਗਰੀਬ ਦਾ ਖਾਣਾ, ਹਨਾ? ਹਾਂ, ਚਲੋ ਅਸੀਂ ਦਰਬਾਰ ਸਾਹਿਬ ਆਏ ਸੀ, ਉਹਦੇ ਸਾਨੂੰ ਲੱਗਿਆ ਵੀ ਯਾਰ ਆਪਾਂ ਚਲੋ ਸਾਡਾ ਕੰਮ ਇਹ ਆ ਹਨਾ ਵੀ ਆਪਾਂ ਇੱਧਰ ਦੀ ਹੋਈਏ। ਅਸੀਂ ਨਹੀਂ ਕਹਿੰਦੇ ਵੀ ਅਸੀਂ ਕਿਸੇ ਨੂੰ ਜਾਂ ਦੇਣ ਆਏ ਆ ਜਾਂ ਕੋਈ ਆਏ ਆ। ਸਾਨੂੰ ਲੱਗਿਆ ਵੀ ਜਿਹੜੇ ਲੋਕਾਂ ਦੇ ਵਿੱਚ ਗੱਲ ਆ ਵੀ ਇਹਦਾ ਘਰ ਬਣ ਰਿਹਾ, ਵਾਕਈ ਬਣ ਰਿਹਾ। ਹਾਂ, ਵਾਕਈ ਬਣ ਰਿਹਾ, ਅਸੀਂ ਤੁਹਾਨੂੰ ਦਿਖਾ ਵੀ ਚੁੱਕੇ ਆ ਜੋ ਗੱਲਬਾਤ। ਚਲੋ ਵਧੀਆ ਹੋਇਆ ਵੀ ਬਾਈ ਨੂੰ ਮਿਲ ਲਏ ਹਨਾ, ਕੁਦਰਤੀ ਆ ਕੇ ਬਾਈ ਗੁਰਪ੍ਰੀਤ ਨੂੰ ਮਿਲਣਾ ਸੀਗਾ, ਇਹਨਾਂ ਨੇ ਸਾਰੀ ਗੱਲਬਾਤ ਦੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਮਾਤਾ ਕੁਝ ਕਹਿਣਾ ਤਾਂ ਨਹੀਂ ਚਾਹੁੰਦੇ ਕੋਈ?
ਮੈਂ ਨਹੀਂ।
ਹੈ ਖੁਸ਼ ਆ ਪੂਰੀ?
ਹਾਂ, ਖੁਸ਼ ਪੁੱਤ, ਖੁਸ਼।
ਜਦੋਂ ਬਾਹਰ ਅੰਦਰ ਬੁੜੀਆਂ ਨੇ ਕਿਤੇ ਜਾਂਦੀ ਹੋਈ ਕਾਣ ਮਕਾਨ ਜਾਂ ਕਿਤੇ ਬਾਹਰ ਪੁੱਛਦੇ ਆ ਲੋਕ?
ਮੈਂ ਨੀ ਪੁੱਤ ਕਾਣੇ ਮਕਾਣੇ
ਨਹੀਂ ਪੁੱਛਦੇ ਐ ਵੀ Sonu ਦੀ ਮਾਂ ਹੈ?
ਪੁੱਛਦੇ ਪੁੱਤ, ਪੁੱਛਦੇ ਤੇਰਾ, ਮੈਂ ਕਾਣੇ ਮਕਾਣੇ ਨਹੀਂ ਜਾਂਦੀ।
ਚਲੋ ਉਹ ਜਾਂਦੀ ਹੋਈ ਕਿਉਂਕਿ ਮੇਲੇ ਮੂਲੇ ਗੁਰਦੁਆਰੇ ਜਾਂ ਕਿਤੇ ਐ।
ਨਾ ਕੋਈ Mela, ਨਾ ਕੋਈ ਪੁੱਤ ਗੁਰਦੁਆਰਾ, ਮੇਰਾ ਘਰ ਹੀ ਗੁਰਦੁਆਰਾ।
ਅੱਛਾ, ਠੀਕ ਹੈ, ਚਲੋ ਠੀਕ ਹੈ ਬਾਈ ਜੀ, ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।
ਹਾਂ।
ਇੱਕ ਮੇਰਾ ਵੀਰ ਬਣ ਕੇ ਚੱਕ ਕੇ ਚੁੱਕੇ ਨਾ ਬਾਈ, ਫੇਰ ਨਾ ਕਿ ਸਾਨੂੰ ਕਾਪੀਰਾਈਟ ਆ ਗਿਆ, ਉਹ ਆ ਗਿਆ, ਜੋ ਆ ਗਿਆ। ਠੀਕ ਆ, ਅਸੀਂ ਤੇਲ ਫੂਕਿਆ, ਅਸੀਂ ਮਸਾ ਪਿੰਡ ਲੱਭਿਆ, ਮਸਾ ਘਰ ਲੱਭਿਆ। ਹਾਂ ਬਾਈ।
ਤੇ ਸਾਡੀਆਂ ਵੀਡੀਓ ਚੁੱਕ ਚੁੱਕ ਕੇ ਨਾ ਵੀਰੇ ਪਾ ਦਿੰਦੇ ਆ ਕਈ, ਉਹਨਾਂ ਨੂੰ ਇਹੋ ਬੇਨਤੀ ਕਰਦਾ ਤੇ ਵੀਰੇ ਨਾ ਚੁੱਕਿਆ ਕਰੋ ਮੇਰੇ ਭਰਾ, ਵੀਡੀਓ ਚੱਕ ਚੱਕ ਕੇ ਨਾ ਸਾਡੀਆਂ ਪਾਈ ਜਾਂਦੇ ਆ।
ਹੂੰ ਹੂੰ ਹੂੰ
ਜਾਂ ਇਹਨਾਂ ਨੂੰ ਮੈਂ ਕਹਿੰਦਾ ਸੀ ਨਾ ਵੀਰੇ ਚੱਕਿਆ ਕਰੋ,
ਫੇਰ ਨਾ
ਸਾਡੇ ਫੇਰ ਨਾ ਆਖਿਓ ਨਾ ਮੁੜ ਕੇ ਕੋਈ ਗੱਲ ਹੋ ਗਈ ਹੈ ਤੇ ਮੁੜ ਕੇ ਅਸੀਂ ਤੇ ਥਾਣੇ ਤਾਈਂ ਵੀ ਪਹੁੰਚਾ ਦੇਣੀ ਆ ਰਿਪੋਰਟ।
ਕਾਪੀਰਾਈਟ ਪਾਤਾ।
ਤੇ ਤਾਂ ਆਖਿਓ ਨਾ, ਆਖਿਓ ਨਾ ਮੇਰੇ ਭਰਾ। ਮੁੜ ਕੇ ਤਾਂ ਸਾਡੀਆਂ ਵੀਡੀਓ ਚੱਕ ਚੱਕ ਕੇ ਨਾ ਪਾਈ ਜਾਂਦੇ ਆ ਜੇ ਕਈ। ਇਹੋ ਮੈਂ ਕਹਿਣ ਦਿਆਂ, ਧੰਨਵਾਦ ਵੀਰਾਂ ਦਾ। ਜਿਹੜੇ ਦੇ ਨਾ ਹੀ ਚੁੱਕਣ ਮੇਰੀਆਂ ਵੀਡੀਓ। ਤੇ ਸਾਡੀ ਇਹੋ ਬੇਨਤੀ ਹੈ ਤੇ ਮੇਰੀ। ਨਾ ਬਈ ਵੀਡੀਓ ਚੱਕਿਆ ਕਰੋ, ਨਾ ਚੱਕਿਆ ਕਰੋ ਸਾਡੀਆਂ।
ਚਲੋ ਠੀਕ ਹੈ।
ਧੰਨਵਾਦ ਵੀਰੇ।
ਧੰਨਵਾਦ ਜੀ, ਧੰਨਵਾਦ ਜੀ। ਲਵ ਜੀ।